ਏਜੰਟ ਨੇ ਸਵੀਟੀ ਦਾ ਵੀਜ਼ਾ ਰਿਫਿਊਜ਼ ਹੋਣ ਦੇ ਕਾਰਨਾਂ ਦੀ ਇੱਕ ਲੰਮੀ ਲਿਸਟ ਤਿਆਰ ਕਰ ਰੱਖੀ ਸੀ, ਪਰ ਉਸ ਵੱਲੋਂ ਦੱਸੀ ਜਾ ਰਹੀ ਕੋਈ ਵੀ ਗੱਲ ਚਾਰਾਂ ਜਣਿਆਂ ਭਾਨਾ, ਗੁਰਜੰਟ, ਰਘਵੀਰ ਅਤੇ ਦਵਿੰਦਰ ਸਿੰਘ ਵਿੱਚੋਂ ਕਿਸੇ ਦੇ ਵੀ ਪੱਲੇ ਨਹੀਂ ਸੀ ਪੈ ਰਹੀ। ਜਦੋਂ ਏਜੰਟ ਵੱਲੋਂ ਸਵੀਟੀ ਦੇ ਵੀਜ਼ੇ ਉੱਤੇ ਆਏ ਖਰਚੇ ਦਾ ਸਾਰਾ ਹਿਸਾਬ-ਕਿਤਾਬ ਦੱਸਿਆ ਗਿਆ ਤਾਂ ਭਾਨੇ ਦਾ ਚਾਚਾ ਤੇ ਫੁੱਫੜ ਉਸ ਏਜੰਟ ਨਾਲ ਬਹਿਸ ਕਰਨ ਲੱਗ ਪਏ। ਗੱਲ ਵਧਦੀ ਵੇਖ ਗੁਰਜੰਟ ਸਿੰਘ ਨੇ ਜੱਸੇ ਨੂੰ ਵੀ ਫੋਨ ਕਰਕੇ ਉੱਥੇ ਸੱਦ ਲਿਆ ਸੀ, ਕਿਉਂਕਿ ਜੱਸਾ ਵੀ ਵਿਦੇਸ਼ ਜਾਣ ਦਾ ਚਾਹਵਾਨ ਸੀ ਤੇ ਘੁੰਮ ਫਿਰ ਫਾਈਲ ਪ੍ਰੋਸੈਸਿੰਗ ਵਗੈਰਾ ਦੀ ਕਾਫੀ ਜਾਣਕਾਰੀ ਇਕੱਠੀ ਕਰ ਚੁੱਕਾ ਸੀ। ਜੱਸੇ ਦੇ ਸਾਹਮਣੇ ਇਹੋ ਜਿਹੀਆਂ ਪਰਤਾਂ ਖੁੱਲ੍ਹੀਆਂ ਕਿ ਉਸਦਾ ਬੁਰਾ ਹਾਲ ਹੋ ਗਿਆ। ਸਵੀਟੀ ਦੇ ਆਈਲੈਟਸ ਵਿੱਚੋਂ ਓਵਰਆਲ ਸਿਰਫ 5 ਬੈਂਡ ਸਨ ਤੇ ਇੱਕ ਮੋਡਿਊਲ ਵਿੱਚੋਂ 4.5 ਬੈਂਡ। ਇੰਨੀ ਪੜ੍ਹਾਈ ਲਿਖਾਈ ਤੋਂ ਬਾਅਦ 5 ਬੈਂਡ ਨਾਲ ਸਟੱਡੀ ਵੀਜ਼ਾ ਲੱਗ ਹੀ ਨਹੀਂ ਸੀ ਸਕਦਾ। ਤੁਸੀਂ 5 ਬੈਂਡਾਂ ਉੱਤੇ ਫਾਈਲ ਲਗਾ ਕਿਵੇਂ ਦਿੱਤੀ, ਉਹ ਵੀ ਆਸਟ੍ਰੇਲੀਆ ਦੀ? ਜੱਸੇ ਨੇ ਦੰਦ ਪੀਸਦਿਆਂ ਕਿਹਾ ਤੇ ਏਜੰਟ ਵੱਲ ਇੰਜ ਔਖਾ ਜਿਹਾ ਝਾਕ ਰਿਹਾ ਸੀ ਜਿਵੇਂ ਹੁਣੇ ਉਸਨੂੰ ਢਾਹ ਲਵੇਗਾ। ਬੈਂਡ ਘੱਟ ਹੋਣ ਕਰਕੇ ਹੀ ਤਾਂ ਮੈਂ ਐਲੀ ਕੋਰਸ ਵੀ ਦਿਵਾ ਦਿੱਤਾ ਸੀ ਨਾਲ, ਪਰ ਫਿਰ ਵੀ ਗੱਲ ਨਹੀਂ ਬਣੀ। ਆਪਾਂ ਫਿਰ ਇੱਕ ਵਾਰ ਵਕੀਲ ਰਾਹੀਂ ਅਪੀਲ ਕਰ ਸਕਦੇ ਹਾਂ, ਏਜੰਟ ਨੇ ਬੜੇ ਹੀ ਆਰਾਮ ਨਾਲ ਘੜਿਆ ਘੜਾਇਆ ਜਵਾਬ ਸੁਣਾ ਦਿੱਤਾ ਸੀ, ਜਿਸ ਨੂੰ ਸੁਣ ਕੇ ਜੱਸੇ ਦਾ ਪਾਰਾ ਹੋਰ ਚੜ੍ਹ ਗਿਆ। ਏਜੰਟ ਜੱਸੇ ਬਾਰੇ ਗਲਤ ਧਾਰਨਾ ਬਣਾਈ ਬੈਠਾ ਸੀ ਕਿ ਉਸ ਨੂੰ ਫਾਈਲ ਬਾਰੇ ਵਿਚਲੀਆਂ ਬਰੀਕ ਕੁੰਡੀਆਂ ਦੀ ਕਿੱਥੇ ਕੋਈ ਜਾਣਕਾਰੀ ਹੋਣੀ ਏ। ਭਾਜੀ, ਇੱਕ ਸਾਲ ਹੋ ਗਿਆ ਮੈਨੂੰ ਇਸੇ ਕੰਮ ਵਿੱਚ ਖੱਜਲ ਹੁੰਦਿਆਂ, ਇਹੋ ਜਿਹੇ ਬਹਾਨੇ ਕਿਸੇ ਹੋਰ ਨੂੰ ਸੁਣਾਇਓ। ਐਲੀ ਕੋਰਸ PR ਵਾਲਿਆਂ ਲਈ ਲੱਗ ਸਕਦਾ, ਸਟੱਡੀ ਵੀਜ਼ੇ ਲਈ ਨਹੀਂ, ਜੱਸੇ ਨੇ ਪੂਰੀ ਖਿੱਝ ਕੇ ਕਿਹਾ। ਦਿਲ ਤਾਂ ਜੱਸੇ ਦਾ ਏਜੰਟ ਨੂੰ ਮੋਟੀਆਂ-ਮੋਟੀਆਂ ਗਾਲ੍ਹਾਂ ਕੱਢਣ ਨੂੰ ਕਰ ਰਿਹਾ ਸੀ, ਪਰ ਉਹ ਨਾਲ ਬੈਠੇ ਡੈਡੀ ਤੇ ਦੋਵਾਂ ਮਾਮਿਆਂ ਦੇ ਕਾਰਨ ਝੁਕ ਰਿਹਾ ਸੀ। ਮੈਂ ਇਸ ਰਿਸਕ ਬਾਰੇ ਪਹਿਲਾਂ ਹੀ ਮਾਸੜ ਜੀ, ਸਵੀਟੀ ਦੇ ਪਿਓ ਤੇ ਸਵੀਟੀ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ, ਪਰ ਉਹ ਕਹਿੰਦੇ ਕਿ ਫਾਈਲ ਲਵਾਉਣੀ ਹੀ ਲਵਾਉਣੀ ਹੈ। ਏਜੰਟ ਨੇ ਫਟਾਫਟ ਸਵੀਟੀ ਹੋਰਾਂ ਨਾਲ ਆਪਣੀ ਰਿਸ਼ਤੇਦਾਰੀ ਬਾਰੇ ਦੱਸ ਦਿੱਤਾ ਸੀ, ਕਿਉਂਕਿ ਉਸ ਨੂੰ ਡਰ ਲੱਗ ਰਿਹਾ ਸੀ ਕਿ ਕਿਤੇ ਉਹ ਪੰਜੇ ਜਣੇ ਉਹਦੇ ਗਲ ਨਾ ਪੈ ਜਾਣ। ਰਿਸ਼ਤੇਦਾਰੀ ਬਾਰੇ ਸੁਣ ਕੇ ਭਾਨੇ ਤੇ ਉਸਦੇ ਪਿਓ ਨੂੰ ਝਟਕਾ ਜਿਹਾ ਲੱਗਾ, ਕਿਉਂਕਿ ਉਹਨਾਂ ਨੂੰ ਤਾਂ ਸਿਰਫ ਇਹੀ ਦੱਸਿਆ ਗਿਆ ਸੀ ਕਿ ਇਹ ਏਜੰਟ ਸਵੀਟੀ ਦੇ ਪਿਓ ਦਾ ਵਾਕਫ ਆ। ਹੁਣ ਜਦੋਂ ਹੌਲੀ-ਹੌਲੀ ਸਾਰੀ ਗੱਲ ਖੁੱਲ੍ਹ ਰਹੀ ਸੀ ਤਾਂ ਗੁਰਜੰਟ ਸਿੰਘ ਨੇ ਵੀ ਸਾਰਿਆਂ ਦੇ ਸਾਹਮਣੇ ਸਵੀਟੀ ਦੀ ਫਾਈਲ ਉੱਤੇ ਆਇਆ ਸਾਰਾ ਖਰਚਾ ਗਿਣਾ ਦਿੱਤਾ, ਜਿਸ ਬਾਰੇ ਸੁਣ ਕੇ ਬਾਕੀਆਂ ਦੇ ਨਾਲ ਨਾਲ ਭਾਨੇ ਦੇ ਪੈਰਾਂ ਥੱਲਿਓਂ ਵੀ ਜ਼ਮੀਨ ਨਿਕਲ ਗਈ। ਹੁਣ ਏਜੰਟ ਨਾਲ ਹੱਦ ਤੋਂ ਵੱਧ ਬਹਿਸਬਾਜ਼ੀ ਹੋਣ ਲੱਗ ਪਈ ਸੀ। ਬਸ ਕਸਰ ਰਹਿ ਗਈ ਸੀ ਤਾਂ ਹੱਥੋਂ ਪਾਈ ਹੋਣ ਦੀ। ਭਾਨੇ ਨੇ ਅਕਲ ਤੋਂ ਕੰਮ ਲੈਂਦਿਆਂ ਆਪਣੇ ਸਹੁਰੇ ਨੂੰ ਵੀ ਫੋਨ ਕਰਕੇ ਉੱਥੇ ਸੱਦ ਲਿਆ ਸੀ। ਪਹਿਲਾਂ ਤਾਂ ਉਹ ਵੀ ਆਉਂਦੇ ਹੀ ਏਜੰਟ ਦੇ ਦੁਆਲੇ ਹੋ ਗਿਆ, ਫਿਰ ਉਸਨੇ ਬਹੁਤ ਹੀ ਹੌਸਲੇ ਨਾਲ ਗੱਲ ਕਰਦਿਆਂ ਸਾਰਿਆਂ ਨੂੰ ਚੁੱਪ ਕਰਵਾ ਬਿਠਾ ਲਿਆ। ਥੋੜ੍ਹੇ ਸਮੇਂ ਵਿੱਚ ਹੀ ਏਜੰਟ ਮੰਨ ਗਿਆ ਕਿ ਉਹ ਕੁਝ ਨਾ ਕੁਝ ਮੋੜਨਯੋਗ ਫੀਸਾਂ ਤੋਂ ਇਲਾਵਾ ਬਾਕੀ ਸਾਰੇ ਪੈਸੇ ਵਾਪਸ ਮੋੜ ਦੇਵੇਗਾ, ਜਿਵੇਂ ਕਿ ਕਾਲਜ ਦੀ ਫੀਸ ਅਤੇ ਹੋਰ ਖਰਚੇ ਵਗੈਰਾ ਵੀ। ਭਾਨੇ ਦੇ ਸਹੁਰੇ ਨੇ ਹੀ ਝੱਟ ਸਾਰੀ ਗੱਲ ਆਪਣੇ ਸਿਰ ਲੈ ਲਈ। ਉਹ ਇਕੱਲਾ ਹੀ ਏਜੰਟ ਕੋਲੋਂ ਸਾਰੇ ਪੈਸੇ ਵਾਪਸ ਕਢਵਾ ਲਵੇਗਾ। ਉੱਥੇ ਏਜੰਟ ਕੋਲ ਤਾਂ ਆਪਣੇ ਪਿਓ ਦੇ ਨਾਲ-ਨਾਲ ਭਾਨਾ ਵੀ ਪੂਰਾ ਲੋਹਾ ਲਾਖਾ ਹੋ ਰਿਹਾ ਸੀ, ਕਿਉਂਕਿ ਬੈਂਡ ਘੱਟ ਹੋਣ ਵਾਲੀ ਗੱਲ ਸਵੀਟੀ ਨੇ ਉਸ ਨੂੰ ਵੀ ਨਹੀਂ ਸੀ ਦੱਸੀ। ਪਰ ਘਰੇ ਜਾ ਕੇ ਪਹੁੰਚ ਕੇ ਸਿਰਫ ਗੁਰਜੰਟ ਸਿੰਘ ਨੇ ਹੀ ਰੌਲਾ ਰੱਪਾ ਪਾਇਆ। ਭਾਨੇ ਦੇ ਮੂੰਹੋਂ ਤਾਂ ਸਵੀਟੀ ਦੇ ਸਾਹਮਣੇ ਇੱਕ ਸ਼ਬਦ ਵੀ ਨਾ ਨਿਕਲ ਸਕਿਆ। ਪਤਾ ਨਹੀਂ ਇਹੋ ਜਿਹਾ ਕੀ ਜਾਦੂ ਕੀਤਾ ਸੀ ਸਵੀਟੀ ਨੇ ਭਾਨੇ ਉੱਤੇ ਕਿ ਉਹਦੇ ਸਾਹਮਣੇ ਸਾਹ ਹੀ ਸੂਤੇ ਗਏ ਸਨ ਉਸਦੇ। ਨਹੀਂ ਤਾਂ ਏਜੰਟ ਕੋਲੋਂ ਵਾਪਸੀ ਦੌਰਾਨ ਸਾਰਾ ਰਾਹ ਭਾਨਾ ਆਪਣੇ ਪਿਓ ਨੂੰ ਇਹੀ ਕਹਿੰਦਾ ਆਇਆ ਸੀ ਕਿ ਘਰੇ ਜਾ ਕੇ ਉਹ ਸਵੀਟੀ ਦੀਆਂ ਨਾਸਾਂ ਬੰਦ ਕਰ ਦੇਵੇਗਾ, ਕਿਉਂਕਿ ਸਵੀਟੀ ਨੇ ਕਿੱਡਾ ਵੱਡਾ ਧੋਖਾ ਕੀਤਾ ਸੀ ਉਹਦੇ ਟੱਬਰ ਨਾਲ। ਇਸੇ ਧੋਖੇ ਬਾਰੇ ਜਦੋਂ ਜੱਸੇ ਤੇ ਉਹਦੇ ਡੈਡੀ ਨੇ ਘਰ ਪਹੁੰਚ ਕੇ ਮਿੰਦੀ ਤੇ ਦੀਸ਼ ਕੌਰ ਨੂੰ ਦੱਸਿਆ ਤਾਂ ਉਹ ਦੋਵੇਂ ਵੀ ਸਵੀਟੀ ਅਤੇ ਉਹਦੇ ਟੱਬਰ ਨੂੰ ਸੌ-ਸੌ ਗਾਲਾਂ ਕੱਢ ਰਹੀਆਂ ਸਨ। ਦੂਜੇ ਪਾਸੇ ਭਾਨੇ ਦੇ ਚਾਚਾ ਰਘਵੀਰ ਸਿੰਘ ਸ਼ਰਾਬ ਦੇ ਨਸ਼ੇ ਵਿੱਚ ਟੁੰਨ ਹੋ ਕੇ ਆਪਣੇ ਘਰ ਪਹੁੰਚਿਆ ਸੀ ਤੇ ਬਿਨਾਂ ਕੁਝ ਦੱਸੇ ਚੁੱਪਚਾਪ ਸੌਂ ਗਿਆ ਸੀ। ਉਹ ਤਾਂ ਅਗਲੇ ਦਿਨ ਦੀਸ਼ ਕੌਰ ਨੇ ਆਪਣੀ ਛੋਟੀ ਭਰਜਾਈ ਭਾਨੇ ਦੀ ਚਾਚੀ ਨੂੰ ਫੋਨ ਕਰਕੇ ਸਾਰੀ ਗੱਲਬਾਤ ਦੱਸੀ ਤੇ ਸਵੀਟੀ ਨੂੰ ਰੱਜ ਕੇ ਕੋਸਿਆ। 6 ਕੁ ਮਹੀਨੇ ਹੀ ਬੜੀ ਕਰੜੀ ਜੱਦੋ-ਜਹਿਦ ਤੋਂ ਬਾਅਦ ਪੁਲਿਸ ਰਾਹੀਂ ਕਈ ਤਰ੍ਹਾਂ ਦੇ ਦਬਾਅ ਬਣਾ ਕੇ ਮਸਾਂ ਏਜੰਟ ਨਾਲ ਹਿਸਾਬ ਕਿਤਾਬ ਨਿਬੇੜਿਆ ਗਿਆ। ਏਜੰਟ ਕੋਲ ਕਈ ਤਰ੍ਹਾਂ ਦੇ ਇਹੋ ਜਿਹੇ ਕਾਗਜ਼ ਪੱਤਰ ਸਨ ਜਿਨ੍ਹਾਂ ਉੱਤੇ ਭਾਨੇ ਦੇ ਪਿਓ ਨੇ ਹਸਤਾਖਰ ਕੀਤੇ ਹੋਏ ਸਨ, ਜਿਸ ਦੀ ਬਦੌਲਤ ਏਜੰਟ ਦਾ ਪੂਰਾ ਬਚਾਅ ਹੋ ਰਿਹਾ ਸੀ। ਇਹ ਵੀ ਬੜੀ ਕਿਸਮਤ ਵਾਲੀ ਗੱਲ ਸੀ ਕਿ ਥੋੜ੍ਹੇ ਬਹੁਤ ਪੈਸੇ ਏਜੰਟ ਵੱਲੋਂ ਵਾਪਸ ਮੋੜ ਦਿੱਤੇ ਗਏ ਸਨ। ਫਿਰ ਵੀ ਗੁਰਜੰਟ ਸਿੰਘ ਨੂੰ ਸਵੀਟੀ ਦੀ ਫਾਈਲ ਦੇ ਚੱਕਰ ਵਿੱਚ 4 ਕੁ ਲੱਖ ਦਾ ਰਗੜਾ ਲੱਗ ਗਿਆ ਸੀ ਤੇ ਜਿਹੜਾ ਇੱਕ ਸਾਲ ਵਿਆਜ ਭਰਿਆ ਸੀ ਉਹ ਇਸ ਤੋਂ ਵੱਖਰਾ ਸੀ। ਇਸ 6 ਮਹੀਨਿਆਂ ਦੇ ਸਮੇਂ ਦੇ ਦੌਰਾਨ ਸਾਰਾ ਕੁਝ ਹੌਲੀ-ਹੌਲੀ ਨਾਰਮਲ ਹੋ ਗਿਆ ਸੀ। ਬਸ ਇੱਕ ਗੁਰਜੰਟ ਸਿੰਘ ਵੱਲੋਂ ਵਾਰ-ਵਾਰ ਉਹੀ ਗੱਲਾਂ ਸੋਚਣ ਦੇ ਕਾਰਨ ਉਹਦੀ ਸਿਹਤ ਨੂੰ ਅੰਦਰੋਂ-ਅੰਦਰੀ ਕਈ ਤਰ੍ਹਾਂ ਦੇ ਰੋਗ ਲੱਗਣ ਦੀ ਸ਼ੁਰੂਆਤ ਹੋ ਚੁੱਕੀ ਸੀ। ਬਾਹਰੋਂ ਤਾਂ ਉਹ ਆਪਣੇ ਪੋਤਰੇ ਜਗਰਾਜ ਨਾਲ ਨਿੱਕੀਆਂ-ਨਿੱਕੀਆਂ ਹਾਸੀਆਂ ਖੇਡੀਆਂ ਕਰਦਾ ਰਹਿੰਦਾ ਸੀ ਤੇ ਪੂਰਾ ਖੁਸ਼ ਦਿਖਾਈ ਦਿੰਦਾ ਸੀ, ਜਿਸ ਨੂੰ ਵੇਖ ਉਹਦੀ ਭੈਣ ਤੇ ਛੋਟੇ ਭਰਾ ਨੇ ਵੀ ਆਪੋ ਆਪਣੇ ਟੱਬਰਾਂ ਨੂੰ ਸਮਝਾ ਬੁਝਾ ਲਿਆ ਸੀ। ਸਭ ਤੋਂ ਵੱਡੀ ਗੱਲ ਇਹ ਸੀ ਕਿ ਸਵੀਟੀ ਨੂੰ ਵੀ ਆਪਣੇ ਕੀਤੇ ਹੋਏ ਪਛਤਾਵਾ ਹੋ ਰਿਹਾ ਸੀ, ਜਿਸ ਦੇ ਪਸ਼ਚਾਤਾਪ ਵਜੋਂ ਉਹ ਹੋਰ ਵੀ ਰੀਝ ਨਾਲ ਆਪਣੇ ਸਹੁਰੇ ਪਰਿਵਾਰ ਦੇ ਹਰੇਕ ਮੈਂਬਰ ਅਤੇ ਰਿਸ਼ਤੇਦਾਰ ਦੀ ਸੇਵਾ ਕਰਨ ਲੱਗ ਪਈ ਸੀ। ਕਦੇ-ਕਦੇ ਉਹਦੀ ਆਪਣੀ ਸੱਸ ਜਾਂ ਦਾਦੀ ਸੱਸ ਨਾਲ ਕਿਸੇ ਗੱਲ ਨੂੰ ਲੈ ਕੇ ਮਾੜੀ ਮੋਟੀ ਨੋਕ-ਝੋਕ ਵੀ ਹੋ ਜਾਂਦੀ ਸੀ, ਪਰ ਥੋੜ੍ਹੇ ਸਮੇਂ ਬਾਅਦ ਹੀ ਸਵੀਟੀ ਖੁਦ ਉਹਨਾਂ ਨੂੰ ਪਿਆਰ ਨਾਲ ਮਨਾ ਲੈਂਦੀ ਸੀ। ਸਵੀਟੀ ਵੱਲੋਂ ਦਿੱਤੇ ਜਾਂਦੇ ਇੰਨੇ ਮਾਣ ਸਤਿਕਾਰ ਨੇ ਉਸ ਪ੍ਰਤੀ ਸਭ ਦੇ ਦਿਲਾਂ ਵਿੱਚੋਂ ਗੁੱਸੇ ਗਿਲੇ ਮੁਕਾ ਦਿੱਤੇ ਸਨ। ਦਸੀਂ ਪੰਦਰੀਂ ਦਿਨੀਂ ਉਹ ਖੁਦ ਫੋਨ ਕਰਕੇ ਕਦੇ ਭੂਆ ਦੇ ਸਾਰੇ ਟੱਬਰ ਨੂੰ ਪਿੰਡ ਬੁਲਾ ਲੈਂਦੀ ਤੇ ਕਦੇ ਚਾਚੇ ਦੇ ਟੱਬਰ ਨੂੰ। ਕੋਈ ਖਾਸ ਦਿਨ ਤਿਉਹਾਰ ਹੁੰਦਾ ਤਾਂ ਤਿੰਨੇ ਪਰਿਵਾਰ ਰਲ ਕੇ ਖੁਸ਼ੀ ਮਨਾਉਂਦੇ। ਸਵੀਟੀ ਨੇ ਵਿਦੇਸ਼ ਜਾਣ ਬਾਰੇ ਸੋਚਣਾ ਬਿਲਕੁਲ ਹੀ ਬੰਦ ਕਰ ਦਿੱਤਾ ਸੀ। ਭਾਵੇਂ ਉਹਦਾ ਘਰਵਾਲਾ ਕੋਈ ਕਮਾਈ ਨਹੀਂ ਸੀ ਕਰਦਾ ਤੇ ਸਿਰਫ ਪੈਲੀ ਬੰਨੇ ਜਾਂ ਡੰਗਰ ਵੱਛੇ ਦਾ ਹੀ ਕੰਮ ਕਰਦਾ ਸੀ, ਫਿਰ ਵੀ ਸਵੀਟੀ ਨੂੰ ਪੈਸੇ ਪੱਖੋਂ ਕਦੇ ਵੀ ਕੋਈ ਤੰਗੀ ਪਰੇਸ਼ਾਨੀ ਨਹੀਂ ਸੀ ਆਉਣ ਦਿੰਦਾ, ਕਿਉਂਕਿ ਉਹ ਆਪਣੇ ਪਿਓ ਜਾਂ ਦਾਦੀ ਕੋਲੋਂ ਜਿੰਨੇ ਵੀ ਪੈਸੇ ਮੰਗਦਾ ਸੀ, ਉਸ ਨੂੰ ਉਸੇ ਵੇਲੇ ਮਿਲ ਜਾਂਦੇ ਸੀ। ਹੋਰ ਤਾਂ ਹੋਰ ਉਹ ਦੋਵੇਂ ਜਦੋਂ ਮਰਜ਼ੀ ਜਗਰਾਜ ਨੂੰ ਨਾਲ ਲੈ ਕੇ ਉਹਦੇ ਨਾਨਕੇ ਜਾਂ ਹੋਰ ਕਿਸੇ ਰਿਸ਼ਤੇਦਾਰੀ ਦੇ ਘੁੰਮਣ ਫਿਰਨ ਚਲੇ ਜਾਂਦੇ। ਜਗਰਾਜ ਸਿੰਘ ਦਾ ਪਹਿਲਾ ਜਨਮ ਦਿਨ ਆ ਗਿਆ ਸੀ, ਜਿਸ ਨੂੰ ਮਨਾਉਣ ਲਈ ਵੱਡੇ ਫੰਕਸ਼ਨ ਦੀ ਤਿਆਰੀ ਕੀਤੀ ਜਾ ਰਹੀ ਸੀ। ਇੱਧਰ ਜੱਸੇ ਦੇ ਨਾਨਕਿਆਂ ਘਰੇ ਜਗਰਾਜ ਸਿੰਘ ਭਾਨੇ ਦੇ ਮੁੰਡੇ ਦੇ ਧੀਮਾਨ ਦੀਆਂ ਤਿਆਰੀਆਂ ਚੱਲ ਰਹੀਆਂ ਸਨ ਤੇ ਉੱਧਰ ਜੱਸੇ ਨੇ ਆਪਣੇ ਘਰੇ ਆਪਣੀ ਇਸ਼ਕ ਕਹਾਣੀ ਦਾ ਭੇਦ ਖੋਲ੍ਹ ਦਿੱਤਾ ਸੀ। ਲਵਪ੍ਰੀਤ ਦੀ ਫੋਟੋ ਵੇਖਦਿਆਂ ਹੀ ਮਿੰਦੀ ਤੇ ਦੀਸ਼ ਕੌਰ ਨੇ ਉਸ ਨੂੰ ਪਸੰਦ ਕਰ ਲਿਆ ਸੀ। ਜੱਸੇ ਵਾਂਗੂ ਹੀ ਉਸਦੀ ਮਾਂ ਨੂੰ ਵੀ ਲਵਪ੍ਰੀਤ ਦੀਆਂ ਬਲੌਰੀ ਅੱਖਾਂ ਤੇ ਗੋਰੇ ਰੰਗ ਨੇ ਮੋਹ ਲਿਆ ਸੀ। ਮਿੰਦੀ ਆਪਣੀ ਹੋਣ ਵਾਲੀ ਭਾਬੀ ਦੀ ਲੰਮੀ ਗੁੱਤ ਦੀ ਫੈਨ ਹੋਈ ਪਈ ਸੀ। ਪੰਗਾ ਪੈ ਰਿਹਾ ਸੀ ਤਾਂ ਸਿਰਫ ਜੱਸੇ ਦੇ ਡੈਡੀ ਦਵਿੰਦਰ ਸਿੰਘ ਦਾ ਕਰਕੇ। ਕੁੜੀ ਤਾਂ ਉਸ ਨੂੰ ਵੀ ਪਸੰਦ ਆ ਗਈ ਸੀ, ਪਰ ਜਦੋਂ ਇਹ ਪਤਾ ਲੱਗਾ ਕਿ ਕੁੜੀ ਦਾ ਪਿਓ ਚੰਗਾ ਤਕੜਾ ਆੜ੍ਹਤੀਆ ਹੈ ਤੇ ਲੱਖਾਂ ਕਰੋੜਾਂ ਦੀ ਜਾਇਦਾਦ ਦਾ ਮਾਲਕ ਹੈ, ਉਸ ਤੋਂ ਵੀ ਵੱਡੀ ਗੱਲ ਕਿ ਕੁੜੀ ਮਾਪਿਆਂ ਦੀ ਇਕੱਲੀ ਇਕੱਲੀ ਧੀ ਸੀ। ਦਵਿੰਦਰ ਸਿੰਘ ਦੀ ਸੋਚ ਸੀ ਕਿ ਇੰਨੇ ਵੱਡੇ ਪਰਿਵਾਰ ਦੀ ਧੀ ਉਹਨਾਂ ਦੇ ਟੱਬਰ ਵਿੱਚ ਆ ਕੇ ਐਡਜਸਟਮੈਂਟ ਨਹੀਂ ਕਰ ਸਕੇਗੀ। ਇਸ ਲਈ ਉਹ ਜੱਸੇ ਨੂੰ ਦਲੀਲਾਂ ਦੇ ਦੇ ਕੇ ਸਮਝਾ ਰਿਹਾ ਸੀ ਕਿ ਕੁੜੀ ਵਾਲੇ ਤੈਨੂੰ ਕਿਹੜੇ ਬੇਸ ਉੱਤੇ ਕੁੜੀ ਦਾ ਰਿਸ਼ਤਾ ਦੇ ਦੇਣਗੇ। ਜੱਸੇ ਦੀ ਪੜ੍ਹਾਈ ਹੁਣ ਖਤਮ ਹੋ ਗਈ ਸੀ। ਇਸ ਲਈ ਜੱਸੇ ਦਾ ਅੱਗੋਂ ਜਵਾਬ ਸੀ ਕਿ ਜਿੰਨਾ ਚਿਰ ਕੋਈ ਸਰਕਾਰੀ ਨੌਕਰੀ ਨਹੀਂ ਮਿਲਦੀ, ਉਹ ਕਿਸੇ ਨਾ ਕਿਸੇ ਪ੍ਰਾਈਵੇਟ ਕਾਲਜ ਵਿੱਚ ਟੀਚਰ ਦੀ ਨੌਕਰੀ ਲੱਭ ਲੈਂਦਾ ਏ, ਫਿਰ ਤਾਂ ਰਿਸ਼ਤਾ ਕਰਨ ਵਿੱਚ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਜਦੋਂ ਬਾਪੂ ਨੇ ਜੱਸੇ ਨੂੰ ਕੋਈ ਹੱਥ ਪੱਲਾ ਨਾ ਫੜਾਇਆ ਤਾਂ ਅੱਕ ਕੇ ਜੱਸਾ ਘਰੋਂ ਲੜ ਕੇ ਆਪਣੇ ਨਾਨਕੇ ਪਿੰਡ ਪਹੁੰਚ ਗਿਆ। ਪਹਿਲਾਂ ਤਾਂ ਭਾਨੇ ਹੋਰਾਂ ਸਮਝਿਆ ਕਿ ਸ਼ਾਇਦ ਜੱਸਾ ਧੀਮਾਨ ਦੇ ਪ੍ਰੋਗਰਾਮ ਕਰਕੇ ਹੀ 2 ਦਿਨ ਪਹਿਲਾਂ ਆ ਗਿਆ ਏ ਇੱਥੇ ਕੰਮ ਕਰਾਉਣ ਲਈ। ਉਹ ਤਾਂ ਦੀਸ਼ ਕੌਰ ਨੇ ਫੋਨ ਕਰਕੇ ਜੱਸੇ ਦੇ ਇਸ਼ਕ ਦੀ ਸਾਰੀ ਕਹਾਣੀ ਦੱਸਦਿਆਂ ਕਿਹਾ ਕਿ ਇਹਦਾ ਧਿਆਨ ਰੱਖਿਓ, ਕੋਈ ਊਚ ਨੀਚ ਨਾ ਕਰ ਬੈਠੇ। ਉਸੇ ਵੇਲੇ ਜੱਸੇ ਨੂੰ ਉਹਦੇ ਮਾਮੇ, ਮਾਮੀ, ਨਾਨੀ, ਭਾਨਾ ਤੇ ਸਵੀਟੀ ਸਾਰੇ ਜਣਿਆਂ ਨੇ ਘੇਰ ਕੇ ਬਿਠਾ ਲਿਆ ਤੇ ਕੁੜੀ ਬਾਰੇ ਪੁੱਛ ਪੜਤਾਲ ਕਰਨ ਲੱਗ ਪਏ। ਜੱਸਾ ਸਾਰੇ ਟੱਬਰ ਨੂੰ ਆਪਣੇ ਫੋਨ ਵਿੱਚੋਂ ਲਵੀ ਦੀ ਫੋਟੋ ਵਿਖਾਉਣ ਲੱਗ ਪਿਆ। ਸਭ ਤੋਂ ਪਹਿਲਾਂ ਉਸਨੇ ਆਪਣੀ ਨਾਨੀ ਨੂੰ ਹੀ ਫੋਟੋ ਵਿਖਾਈ। "ਇੰਨੀ ਸੋਹਣੀ ਤਾਂ ਕੁੜੀ ਐ, ਹੋਰ ਕੀ ਚਾਹੀਦਾ ਏ? ਮੰਨਦਾ ਕਿਉਂ ਨਹੀਂ ਐ ਦਵਿੰਦਰ ਸਿਉਂ?" ਨਾਨੀ ਪ੍ਰਸੰਨ ਕੌਰ ਵੀ ਹੋਣ ਵਾਲੀ ਦੋਹਤ ਨੂੰਹ ਦਾ ਗੋਰਾ ਚਿੱਟਾ ਰੰਗ ਵੇਖਦਿਆਂ ਹੀ ਮੰਤਰ ਮੁਗਧ ਹੋ ਗਈ ਸੀ।
ਇੰਨਾ ਸੁਣਦੇ ਹੀ ਸਵੀਟੀ ਨੇ ਭੱਜ ਕੇ ਦਾਦੀ ਸੱਸ ਦੇ ਹੱਥੋਂ ਫੋਨ ਖੋਹ ਲਿਆ ਤੇ ਲਵੀ ਦੀ ਫੋਟੋ ਵੇਖਣ ਲੱਗ ਪਈ। ਉਹ ਦੋਵੇਂ ਜੀਅ ਫੋਨ ਉੱਤੇ ਉਂਗਲਾਂ ਨਾਲ ਫੋਟੋਆਂ ਨੂੰ ਅੱਗੇ ਕਰ ਕਰ ਤੇ ਪੂਰਾ ਜ਼ੂਮ ਕਰ ਕਰ ਵੇਖ ਰਹੇ ਸਨ ਤੇ ਜੱਸਾ ਉਹਨਾਂ ਦੇ ਫੇਸ ਇੰਪ੍ਰੈਸ਼ਨ ਵੇਖ-ਵੇਖ ਨਜ਼ਾਰੇ ਲੈ ਰਿਹਾ ਸੀ। ਹਾਏ ਮੈਂ ਮਰ ਜਾਂ, ਮੇਰੀ ਜਠਾਣੀ ਤਾਂ ਵਾਕਿਆ ਹੀ ਕੋਈ ਫਿਲਮੀ ਐਕਟਰਸ ਲੱਗਦੀ ਹੈ। ਸਵੀਟੀ ਬਿਲਕੁਲ ਸੱਚੀ ਤਾਰੀਫ਼ ਕਰ ਰਹੀ ਸੀ, ਕਿਉਂਕਿ ਲਵਪ੍ਰੀਤ ਦੀ ਵੈਸਟਰਨ ਡਰੈਸ ਵਾਲੀ ਫੋਟੋ ਤੋਂ ਉਹਦੀ ਨਜ਼ਰ ਹਟ ਹੀ ਨਹੀਂ ਸੀ ਰਹੀ। ਹੋਰ ਇਹਨੇ ਕੋਈ ਮਾੜੀ ਮੋਟੀ ਕੁੜੀ ਥੋੜ੍ਹਾ ਫਸਾਉਣੀ ਸੀ। ਨਾਲੇ ਕਾਲਜ ਵਿੱਚ ਪੜ੍ਹਨ ਦਾ ਕੀ ਫਾਇਦਾ ਜੇ ਆਪਣੇ ਲਈ ਆਪ ਹੀ ਕੁੜੀ ਨਹੀਂ ਲੱਭਣੀ ਤਾਂ, ਭਾਨੇ ਨੇ ਲਵਪ੍ਰੀਤ ਦੀ ਫੋਟੋ ਵੱਲ ਅੱਖਾਂ ਪਾੜ-ਪਾੜ ਕੇ ਵੇਖਦਿਆਂ ਕਿਹਾ। ਭਾਨੇ ਦੇ ਮੂੰਹੋਂ ਇਹ ਸੁਣਦਿਆਂ ਹੀ ਜੱਸੇ ਨੇ ਬਿਨਾਂ ਮੂੰਹੋਂ ਇੱਕ ਵੀ ਸ਼ਬਦ ਬੋਲੇ ਦਿਲ ਵਿੱਚ ਹੀ ਕਿਹਾ, ਹੋਰ ਮੈਂ ਵੀ ਤੇਰੇ ਵਾਂਗੂ ਕਿਸੇ ਦੋ ਨਿਆਣਿਆਂ ਦੀ ਮਾਂ ਉੱਤੇ ਡੋਰੇ ਸੁੱਟਣ ਲੱਗ ਪੈਂਦਾ। ਪਰ ਨਾਲ ਹੀ ਉਹ ਲਵੀ ਦੀ ਤਾਰੀਫ਼ਾਂ ਸੁਣ ਕੇ ਅੰਦਰੋਂ ਅੰਦਰੀ ਖੁਸ਼ ਵੀ ਹੋ ਰਿਹਾ ਸੀ। ਅੱਛਾ ਜੀ, ਲੱਗਦਾ ਤੁਹਾਨੂੰ ਬੜਾ ਅਫਸੋਸ ਹੋ ਰਿਹਾ ਹੈ ਕਾਲਜ ਨਾ ਪੜ੍ਹਨ ਦਾ, ਸਵੀਟੀ ਨੇ ਭਾਨੇ ਨੂੰ ਅੱਖਾਂ ਨਾਲ ਘੂਰਦਿਆਂ ਕਿਹਾ। ਲਿਆ ਨੀ ਇੱਧਰ, ਮੈਨੂੰ ਵੀ ਵਿਖਾ ਦੇ ਸਾਡੀ ਵੱਡੀ ਨੂੰਹ ਦੀ ਫੋਟੋ, ਭਾਨੇ ਦੀ ਮਾਂ ਨੇ ਸਵੀਟੀ ਨੂੰ ਕਿਹਾ ਤਾਂ ਫੋਟੋ ਵਿਖਾਉਣ ਲਈ ਆਪਣੀ ਸੱਸ ਕੋਲ ਜਾ ਪਹੁੰਚੀ। ਜੱਸੇ ਨੇ ਉੱਠ ਕੇ ਆਪਣਾ ਫੋਨ ਸਵੀਟੀ ਹੱਥੋਂ ਫੜ ਲਿਆ ਤੇ ਆਪਣੀ ਮਾਮੀ ਮਾਮੇ ਨੂੰ ਵੀ ਲਵੀ ਦੀ ਘੈਂਟ ਜਿਹੀ ਫੋਟੋ ਵਿਖਾਉਣ ਲੱਗ ਪਿਆ। ਜੱਸੇ ਦੀ ਮਾਮੀ ਵੀ ਝੱਟ ਬਾਕੀਆਂ ਨਾਲ ਰਲ ਗਈ ਤੇ ਸਾਰੇ ਜਣੇ ਲਵੀ ਦੀ ਰੱਜ ਕੇ ਤਾਰੀਫ਼ ਕਰਨ ਲੱਗ ਪਏ। ਜੱਸੇ ਨੂੰ ਆਪਣੇ ਨਾਨਕੇ ਆਉਣ ਦਾ ਮਿਸ਼ਨ ਪੂਰਾ ਹੁੰਦਾ ਜਾਪ ਰਿਹਾ ਸੀ, ਪਰ ਮਾਮੇ ਗੁਰਜੰਟ ਸਿੰਘ ਨੂੰ ਫੋਟੋ ਵੇਖ ਕੇ ਪਤਾ ਨਹੀਂ ਕੀ ਸ਼ੱਕ ਜਿਹਾ ਪਿਆ। ਉਸਨੇ ਜੱਸੇ ਨੂੰ ਪਿਆਰ ਨਾਲ ਪੁੱਛਿਆ, ਕੁੜੀ ਜੱਟਾਂ ਦੀ ਐ ਜਾਂ ਫਿਰ? ਜੱਟਾਂ ਦੀ ਐ ਤੇ ਉਹ ਵੀ ਆੜ੍ਹਤੀਏ ਪਿਓ ਦੀ ਕੱਲੀ-ਕੱਲੀ ਕੁੜੀ। ਸ਼ਹਿਰ ਵਿੱਚ ਜਿੱਥੇ ਉਹ ਰਹਿੰਦੇ ਨੇ, 20 ਮਰਲੇ ਵਿੱਚ ਕੋਠੀ ਏ ਉਹਨਾਂ ਦੀ, ਪਲਾਟ ਵੀ ਨੇ ਤੇ ਪਿੰਡ ਵਿੱਚ ਪੰਜ ਸੱਤ ਪੈਲੀਆਂ ਵੀ ਹੈਗੀਆਂ। ਜੱਸੇ ਨੇ ਸੱਜੇ ਹੱਥ ਨਾਲ ਆਪਣੀ ਸੱਜੀ ਮੁੱਛ ਨੂੰ ਵੱਟ ਚਾੜ੍ਹਦਿਆਂ ਪੂਰੇ ਮਾਣ ਨਾਲ ਕਿਹਾ। ਸਾਰਾ ਟੱਬਰ ਇਹ ਸਭ ਸੁਣ ਕੇ ਅਚੰਭੇ ਵਿੱਚ ਆ ਗਿਆ ਸੀ। ਫਿਰ ਭਲਾ ਕਿਉਂ ਨਹੀਂ ਮੰਨਦਾ ਤੇਰਾ ਪਿਓ? ਕਰਵਾ ਖਾਂ ਭਲਾ ਮੇਰੇ ਨਾਲ ਫੋਨ ਤੇ ਹੱਲ, ਮੈਂ ਪੁੱਛਾਂ ਚੰਗੀ ਤਰ੍ਹਾਂ, ਪ੍ਰਸੰਨ ਕੌਰ ਨੇ ਦਬਕਾ ਮਾਰਦਿਆਂ ਕਿਹਾ। ਬੀਬੀ, ਡੈਡੀ ਜੀ ਕਹਿੰਦੇ ਆ ਕਿ ਉਹ ਜ਼ਿਆਦਾ ਤਕੜੇ ਆ ਸਾਡੇ ਨਾਲੋਂ, ਇਸ ਕਰਕੇ ਕੁੜੀ ਨੇ ਸਾਡੇ ਘਰ ਐਡਜਸਟ ਨਹੀਂ ਕਰ ਸਕਣਾ, ਜੱਸਾ ਉਦਾਸ ਜਿਹਾ ਹੋ ਕੇ ਬੋਲਿਆ। ਹੈਂ ਵੇ ਮਿੰਦੀ ਤੇ ਭੈਣ ਜੀ, ਜੱਸੇ ਦੀ ਮਾਂ ਮੰਨਦੀਆਂ ਨੇ? ਮਾਮੀ ਨੇ ਪੁੱਛਿਆ। ਹਾਂਜੀ ਮਾਮੀ ਜੀ, ਉਹ ਦੋਵੇਂ ਮੈਂ ਮਨਾ ਲਈਆਂ ਨੇ। ਜੱਸਾ ਖੁਸ਼ ਸੀ ਕਿ ਨਾਨਕੇ ਪਰਿਵਾਰ ਵੱਲੋਂ ਹਾਂ ਪੱਖੀ ਹੁੰਗਾਰਾ ਮਿਲ ਰਿਹਾ ਸੀ। ਫਿਰ ਨਾ ਕੋਈ ਪਰਵਾਹ ਕਰ, ਇਸੇ ਕੁੜੀ ਨਾਲ ਹੀ ਹੋਊਗਾ ਵਿਆਹ ਤੇਰਾ। ਆ ਲੈਣ ਦੇ ਪਾਜੀ ਹੋਰਾਂ ਨੂੰ, ਜਗਰਾਜ ਦੇ ਧੀਮਾਨ ਤੇ ਤੇਰੇ ਰੋਕੇ ਦਾ ਪ੍ਰੋਗਰਾਮ ਵੀ ਇੱਥੋਂ ਪੱਕਾ ਕਰਕੇ ਹੀ ਤੋਰਾਂਗੇ ਤੁਹਾਨੂੰ ਸਾਰੇ ਟੱਬਰ ਨੂੰ, ਸੁਖਵੰਤ ਕੌਰ ਮਾਮੀ ਨੇ ਆਪਣੀ ਸੱਸ ਵੱਲ ਵੇਖਦਿਆਂ ਪੁੱਛਿਆ। ਜੱਸੇ ਨੇ ਰਾਤ ਨੂੰ ਲਵੀ ਨੂੰ ਦਿਨੇ ਹੋਈ ਸਾਰੀ ਗੱਲਬਾਤ ਸੁਣਾ ਦਿੱਤੀ, ਜਿਸ ਨੂੰ ਸੁਣ ਕੇ ਲਵੀ ਨੂੰ ਵੀ ਪੂਰਾ ਚਾਅ ਚੜ੍ਹ ਗਿਆ ਸੀ, ਕਿਉਂਕਿ ਉਸਨੇ ਪਹਿਲਾਂ ਹੀ ਜੱਸੇ ਨੂੰ ਕਿਹਾ ਹੋਇਆ ਸੀ ਕਿ ਉਹ ਇੱਕ ਵਾਰ ਉਹਨਾਂ ਘਰੇ ਰਿਸ਼ਤਾ ਭੇਜ ਦੇਵੇ, ਬਾਕੀ ਦਾ ਕੰਮ ਉਹ ਆਪ ਸਾਂਭ ਲਵੇਗੀ। ਲਵੀ ਨੇ ਆਪਣੀ ਮਾਂ ਨੂੰ ਸਾਰੀ ਗੱਲ ਦੱਸੀ ਹੋਈ ਤੇ ਉਹ ਇਸ ਰਿਸ਼ਤੇ ਲਈ ਰਾਜ਼ੀ ਵੀ ਹੋ ਗਈ ਸੀ ਤੇ ਉਸਨੇ ਗਰੰਟੀ ਨਾਲ ਕਿਹਾ ਸੀ ਕਿ ਉਸਦਾ ਪਿਓ ਵੀ ਮੰਨ ਹੀ ਜਾਵੇਗਾ, ਕਿਉਂਕਿ ਇੱਕ ਤਾਂ ਲਵੀ ਦੇ ਪਿਓ ਨੇ ਅੱਜ ਤੱਕ ਆਪਣੀ ਧੀ ਦੀ ਕੋਈ ਗੱਲ ਨਹੀਂ ਮੋੜੀ ਸੀ ਤੇ ਦੂਜੇ ਪਾਸੇ ਜੱਸੇ ਤੇ ਉਹਦੇ ਪਰਿਵਾਰ ਵਿੱਚ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਖਰਾਬੀ ਨਹੀਂ ਸੀ। ਜਿਸ ਵੇਲੇ ਜੱਸਾ ਤੇ ਲਵੀ ਆਪਸ ਵਿੱਚ ਫੋਨ ਉੱਤੇ ਲੱਗੇ ਹੋਏ ਸਨ, ਉਸੇ ਵੇਲੇ ਭਾਨਾ ਤੇ ਸਵੀਟੀ ਵੀ ਆਪਣੇ ਕਮਰੇ ਵਿੱਚ ਉਹਨਾਂ ਬਾਰੇ ਹੀ ਗੱਲਾਂ ਕਰ ਰਹੇ ਸਨ। ਬੜੀ ਤਕੜੀ ਮਾਰ ਮਾਰੀ ਆ ਜੱਸੇ ਭਾਊ ਨੇ ਤਾਂ ਆੜ੍ਹਤੀਏ ਦੀ ਕੱਲੀ ਕਾਰੀ ਕੁੜੀ ਤੇ ਉੱਤੋਂ ਇੰਨੀ ਖੁੱਲ੍ਹੀ ਜਾਇਦਾਦ, ਭਾਨੇ ਨੇ ਗੱਲ ਕਰਦਿਆਂ ਸਵੀਟੀ ਨੂੰ ਕਿਹਾ। ਕੀ ਮਤਲਬ? ਸਵੀਟੀ ਨੇ ਹੈਰਾਨ ਹੋ ਕੇ ਪੁੱਛਿਆ। ਨਾ ਕੋਈ ਕੁੜੀ ਦਾ ਭਰਾ ਤੇ ਨਾ ਕੋਈ ਭੈਣ, ਸਾਰਾ ਕੁਝ ਜੱਸੇ ਨੂੰ ਹੀ ਮਿਲਣਾ ਏ ਵਿਆਹ ਤੋਂ ਬਾਅਦ। ਜਿਉਂ ਜੰਮਿਆ ਏ ਐਸ਼ ਹੀ ਕੀਤੀ ਆ ਪਤੰਦਰ ਨੇ, ਅੱਗੇ ਵੀ ਮੌਜਾਂ ਹੀ ਮੌਜਾਂ ਨੇ ਉਹਦੀਆਂ, ਭਾਨੇ ਕਚੀਚੀ ਵੱਟਦਿਆਂ ਕਿਹਾ। ਇਸ ਹਿਸਾਬ ਨਾਲ ਤਾਂ ਤੁਹਾਨੂੰ ਬਹੁਤ ਅਫਸੋਸ ਹੋ ਰਿਹਾ ਹੋਣਾ ਕਿ ਤੁਸੀਂ ਕਿਉਂ ਨਾ ਮਾਰ ਲਈ ਕੋਈ ਤਕੜੀ ਮਾਰ ਏਦਾਂ ਦੀ, ਹੈ ਨਾ? ਸਵੀਟੀ ਨੇ ਭਾਨੇ ਕੋਲੋਂ ਪਾਸਾ ਵੱਟਦਿਆਂ ਖਿੱਝ ਕੇ ਕਿਹਾ। ਯਾਰ ਤੂੰ ਵੀ ਨਾ, ਮੈਂ ਤਾਂ ਜੱਸੇ ਦੀ ਆਸ਼ਿਕ ਮਜਾਜੀ ਵੱਲੋਂ ਕਹਿ ਰਿਹਾ ਹਾਂ। ਸਭ ਤੋਂ ਵੱਡਾ ਸ਼ਿਕਾਰੀ ਰਿਹਾ ਏ, ਸਕੂਲ ਟਾਈਮ ਵੀ ਪੱਟੂ ਪਾਈ ਰੱਖਦਾ ਸੀ ਇੱਕ ਨਾ ਇੱਕ, ਭਾਨੇ ਨੇ ਸਵੀਟੀ ਨੂੰ ਮਨਾਉਣ ਲਈ ਜੱਸੇ ਦੇ ਪਾਜ ਉਧੇੜਦਿਆਂ ਕਿਹਾ। ਸੱਚੀਂ ਭਾਜੀ ਏਦਾਂ ਦੇ ਆ? ਵੇਖਣ ਨੂੰ ਤਾਂ ਲੱਗਦੇ ਨਹੀਂ। ਅੱਛਾ, ਮੈਨੂੰ ਇਹ ਦੱਸੋ ਕਿ ਤੁਹਾਡਾ ਵੀ ਤਾਂ ਨਹੀਂ ਕੋਈ ਚੱਕਰ ਚੁੱਕਰ ਚੱਲਦਾ ਰਿਹਾ ਵਿਆਹ ਤੋਂ ਪਹਿਲਾਂ? ਜੇ ਕੋਈ ਏਦਾਂ ਦੀ ਗੱਲ ਹੈਗੀ ਤਾਂ ਆਪੇ ਹੀ ਦੱਸ ਦਿਓ ਮੈਨੂੰ, ਸਵੀਟੀ ਨੇ ਪੂਰੀ ਸੰਜੀਦਗੀ ਜਤਾਉਂਦਿਆਂ ਕਿਹਾ। ਨਹੀਂ, ਇੰਨਾ ਵੀ ਮਾੜਾ ਨਹੀਂ ਆ ਭਾ ਵੱਡਾ, ਅੱਠਵੀਂ ਤੱਕ ਇੱਥੇ ਹੀ ਪੜ੍ਹਦਾ ਰਿਹਾ ਏ, ਉਲਾਂਭਾ ਨਹੀਂ ਆਇਆ ਉਹਦਾ ਬਾਹਰੋਂ ਕਦੇ ਵੀ। ਜੇਕਰ ਕੋਈ ਮੰਨਦੀ ਹੋਊਗੀ ਲਾਡੀਆਂ ਭਾਡੀਆਂ ਕਰਨ ਨੂੰ ਤਾਂ ਹੀ ਕੰਮ ਨੇਪਰੇ ਚੜ੍ਹਦਾ ਏ ਇਸ਼ਕ ਮੁਹੱਬਤ ਵਾਲਾ। ਬਾਕੀ ਸੱਚੋ ਸੱਚ ਦੱਸ ਕਿ ਮੇਰਾ ਰੰਗ ਰੂਪ ਵੇਖ ਕੇ ਲੱਗਦਾ ਤੈਨੂੰ ਕਿ ਮੇਰਾ ਵੀ ਕੋਈ ਚੱਕਰ ਚੱਲ ਸਕਦਾ ਕਿਸੇ ਨਾਲ? ਉਸਨੇ ਗੱਲ ਨੂੰ ਮੋੜਦਿਆਂ ਜਵਾਬ ਦਿੱਤਾ। ਸ਼ਾਇਦ ਭਾਨੇ ਨੂੰ ਆਪਣਾ ਪਾਲਾ ਸੁੱਝ ਗਿਆ ਸੀ ਕਿ ਕਦੀ ਕਿਤੇ ਉਹਦਾ ਵੀ ਰਾਜ਼ ਖੁੱਲ੍ਹ ਸਕਦਾ ਕਿ ਸਵੀਟੀ ਸਾਹਮਣੇ, ਇਸ ਲਈ ਉਸਨੇ ਜੱਸੇ ਦੀਆਂ ਦੋ ਚਾਰ ਸਿਫਤਾਂ ਵੀ ਸੁਣਾ ਧਰੀਆਂ, ਜਿਸ ਦਾ ਹੁੰਗਾਰਾ ਸਵੀਟੀ ਵੀ ਭਰ ਰਹੀ ਸੀ, ਕਿਉਂਕਿ ਆਪਣੇ ਵਿਆਹ ਦੌਰਾਨ ਸਵੀਟੀ ਨੇ ਜੱਸੇ ਬਾਰੇ ਕੁਝ ਵੀ ਇਹੋ ਜਿਹਾ ਨਹੀਂ ਸੀ ਵੇਖਿਆ। ਸਗੋਂ ਜੇਠ ਹੋਣ ਦੇ ਬਾਵਜੂਦ ਵੀ ਜੱਸੇ ਨੇ ਉਸ ਨੂੰ ਪਹਿਲੇ ਦਿਨ ਹੀ ਭੈਣ ਜੀ ਕਹਿ ਕੇ ਹੀ ਬੁਲਾਇਆ ਸੀ। ਗੁਰਜੰਟ ਸਿੰਘ ਵੱਲੋਂ ਆਪਣੇ ਪੋਤਰੇ ਜਗਰਾਜ ਸਿੰਘ ਦੇ ਜਨਮ ਦਿਨ ਉੱਤੇ ਦੂਰ ਨੇੜੇ ਦੇ ਸਾਰੇ ਰਿਸ਼ਤੇਦਾਰ ਸੱਦੇ ਗਏ। ਸਵੀਟੀ ਨੇ ਤਾਂ ਆਪਣੀ ਈਗਲੀ ਪਲਿੰਗਣੀ ਤੱਕ ਕੋਈ ਰਿਸ਼ਤੇਦਾਰ ਬੁਲਾਉਣ ਤੋਂ ਨਹੀਂ ਛੱਡਿਆ ਸੀ। ਉਸ ਨੂੰ ਤਾਂ ਇੰਨੀ ਪਰਵਾਹ ਵੀ ਨਹੀਂ ਸੀ ਕਿ ਨਾ ਹੀ ਉਸਦਾ ਘਰ ਵਾਲਾ ਕੋਈ ਕਮਾਈ ਕਰਦਾ ਸੀ ਤੇ ਨਾ ਹੀ ਉਹ ਖੁਦ। ਫਿਰ ਵੀ ਉਸਨੇ ਭਾਨੇ ਰਾਹੀਂ ਆਪਣੀ ਪੂਰੀ ਜਿੱਦ ਪੁਗਾਈ ਸੀ ਤੇ ਭਾਨੇ ਦੇ ਵਿਆਹ ਨਾਲੋਂ ਕਿਤੇ ਵੱਧ ਖਰਚਾ ਕਰਵਾ ਦਿੱਤਾ ਸੀ।
ਇਸ ਵਾਰ ਵੀ ਸਵੀਟੀ ਆਪਣੇ ਪੇਕਿਆਂ ਦੀ ਭੱਜ-ਭੱਜ ਸੇਵਾ ਕਰ ਰਹੀ ਸੀ ਤੇ ਡਰਾਇੰਗ ਰੂਮ ਵਿੱਚ ਬੈਠਿਆਂ ਬਿਠਾਇਆਂ ਹੀ ਉਹਨਾਂ ਨੂੰ ਸਭ ਕੁਝ ਮਿਲ ਰਿਹਾ ਸੀ। ਇੱਥੋਂ ਤੱਕ ਕਿ ਜਿਵੇਂ ਹੀ ਜਗਰਾਜ ਨੂੰ ਵੀ ਕੋਈ ਹੋਰ ਰਿਸ਼ਤੇਦਾਰ ਗੋਦੀ ਚੁੱਕਦਾ ਤਾਂ ਉਹ ਝੱਟ ਫੜ ਕੇ ਉਸ ਨੂੰ ਆਪਣੇ ਪੇਕਿਆਂ ਸਾਈਡ ਵਾਲੇ ਰਿਸ਼ਤੇਦਾਰਾਂ ਨੂੰ ਫੜਾ ਦਿੰਦੀ। ਜਦੋਂ ਵਾਰ-ਵਾਰ ਏਦਾਂ ਹੋ ਰਿਹਾ ਸੀ ਤਾਂ ਇਸ ਗੱਲ ਦੀ ਸ਼ਿਕਾਇਤ ਮਿੰਦੀ ਨੇ ਜਾ ਕੇ ਆਪਣੀ ਨਾਨੀ ਨੂੰ ਲਗਾ ਦਿੱਤੀ। ਪ੍ਰਸੰਨ ਕੌਰ ਨੇ ਉਸੇ ਵੇਲੇ ਅੰਦਰ ਗਈ ਤੇ ਡਰਾਇੰਗ ਰੂਮ ਵਿੱਚੋਂ ਸਵੀਟੀ ਕੋਲੋਂ ਜਗਰਾਜ ਨੂੰ ਚੁੱਕ ਕੇ ਬਰਾਂਡੇ ਵਿੱਚ ਲੈ ਆਈ, ਜਿੱਥੇ ਕਿ ਭਾਨੇ ਦੇ ਨਾਨਕੇ ਤੇ ਹੋਰ ਰਿਸ਼ਤੇਦਾਰ ਵਗੈਰਾ ਬੈਠੇ ਹੋਏ ਸਨ। 2 ਕੁ ਮਿੰਟ ਬਾਅਦ ਹੀ ਆਦਤ ਤੋਂ ਮਜਬੂਰ ਸਵੀਟੀ ਜਗਰਾਜ ਨੂੰ ਚੁੱਕਣ ਆ ਗਈ ਤਾਂ ਪ੍ਰਸੰਨ ਕੌਰ ਨੇ ਉਸਨੂੰ ਚੰਗੀ ਤਰ੍ਹਾਂ ਘੂਰਿਆ ਤੇ ਝਿੜਕ ਕੇ ਖਾਲੀ ਹੱਥ ਵਾਪਸ ਮੋੜ ਦਿੱਤਾ। ਇਸ ਤੋਂ ਸਵੀਟੀ ਨੂੰ ਖਿਝ ਤਾਂ ਬਹੁਤ ਚੜ੍ਹੀ, ਪਰ ਉਹ ਆਪਣਾ ਗੁੱਸਾ ਅੰਦਰੋਂ ਅੰਦਰ ਹੀ ਪੀ ਗਈ, ਕਿਉਂਕਿ ਚੰਗੀ ਤਰ੍ਹਾਂ ਜਾਣਦੀ ਸੀ ਕਿ ਪ੍ਰਸੰਨ ਕੌਰ ਨੇ ਆਪਣੇ ਪੜਪੋਤਰੇ ਦਾ ਪਹਿਲਾ ਜਨਮਦਿਨ ਮਨਾਉਣ ਲਈ ਖਰਚਾ ਕਰਨ ਵੇਲੇ ਕੋਈ ਕਸਰ ਨਹੀਂ ਛੱਡੀ। ਇੱਥੋਂ ਤੱਕ ਕਿ ਭਾਨੇ ਤੇ ਸਵੀਟੀ ਨੇ ਵੀ ਉਸ ਕੋਲੋਂ ਆਪਣੀ ਮਨਮਰਜ਼ੀ ਦੇ ਮਹਿੰਗੇ ਤੋਂ ਮਹਿੰਗੇ ਸੂਟ ਬਣਵਾਏ ਸਨ। ਜੱਸੇ ਨੇ ਸਾਰਾ ਅਰੇਂਜਮੈਂਟ ਕਰਨ ਤੋਂ ਲੈ ਕੇ ਪ੍ਰੋਗਰਾਮ ਵਾਲੇ ਦਿਨ ਤੱਕ ਦੀ ਪੂਰੀ ਜ਼ਿੰਮੇਵਾਰੀ ਨਿਭਾਈ ਸੀ। ਹਰ ਕੰਮ ਉਹਨੇ ਭੱਜ-ਭੱਜ ਕੇ ਨਿਬੇੜਿਆ ਸੀ, ਜਿਸ ਪਿੱਛੇ ਉਹਦਾ ਇੱਕੋ ਇੱਕ ਟੀਚਾ ਸੀ ਕਿ ਨਾਨਕਾ ਪਰਿਵਾਰ ਉਸਦੇ ਪਿਆਰ ਦੀ ਬੇੜੀ ਨੂੰ ਕਿਨਾਰੇ ਲਾ ਦੇਣਗੇ। ਉਸ ਦੀਆਂ ਆਸਾਂ ਨੂੰ ਬੂਰ ਵੀ ਪੈ ਗਿਆ ਸੀ। ਹੋਇਆ ਇੰਜ ਕਿ ਬਾਕੀ ਸਾਰੇ ਰਿਸ਼ਤੇਦਾਰ ਤਾਂ ਦਿਨੇ-ਦਿਨੇ ਹੀ ਆਪੋ ਆਪਣੇ ਘਰਾਂ ਨੂੰ ਵਾਪਸ ਮੁੜ ਗਏ ਸਨ, ਪਰ ਭਾਨੇ ਦੀ ਭੂਆ ਤੇ ਚਾਚੇ ਦਾ ਟੱਬਰ ਰਾਤ ਉਹਨਾਂ ਕੋਲ ਹੀ ਰੁਕ ਗਏ ਸਨ। ਜਦੋਂ ਸਾਰੇ ਜਾਣੇ ਵਿਹੜੇ ਦੀਆਂ ਡੱਠੀਆਂ ਮੰਜੀਆਂ ਉੱਤੇ ਇਕੱਠੇ ਬੈਠ ਕੇ ਰਾਤ ਦੀ ਰੋਟੀ ਖਾ ਰਹੇ ਸਨ ਤਾਂ ਜੱਸੇ ਨੇ ਚੋਰੀ-ਚੋਰੀ ਆਪਣੀ ਨਾਨੀ ਨੂੰ ਉਸਦੇ ਮਸਲੇ ਉੱਤੇ ਗੱਲ ਕਰਨ ਵੱਲੋਂ ਕਿਹਾ, "ਨੀ ਦੀਸ਼, ਆਹ ਜੱਸਾ ਭਲਾ ਕਿਉਂ ਰੁੱਸ ਕੇ ਭੱਜ ਆਇਆ ਤੁਹਾਡੇ ਕੋਲੋਂ?" ਪ੍ਰਸੰਨ ਕੌਰ ਨੇ ਸਾਰਿਆਂ ਨੂੰ ਸੁਣਾ ਕੇ ਉੱਚੀ ਸਾਰੀ ਬੋਲਦਿਆਂ ਕਿਹਾ, "ਬੀਜੀ, ਜੱਸਾ ਰੁੱਸੇ ਨਾ ਤਾਂ ਹੋਰ ਕੀ ਕਰੇ ਭਲਾ? ਭਾਨਾ ਇਹਦੇ ਤੋਂ ਛੋਟਾ ਏ 2 ਸਾਲ। ਤੁਸੀਂ ਉਹਦਾ ਵਿਆਹ ਜੱਸੇ ਤੋਂ ਪਹਿਲਾਂ ਕਰਕੇ ਇਹਨੂੰ ਛੜਾ ਜੇਠ ਬਣਾ ਛੱਡਿਆ। ਕੁਝ ਨਹੀਂ ਕਿਹਾ ਤੇ ਹੁਣ ਜੱਸਾ ਤਾਇਆ ਵੀ ਬਣ ਗਿਆ।" ਰਘਵੀਰ ਸਿੰਘ, ਜੱਸੇ ਦਾ ਛੋਟਾ ਮਾਮਾ, ਜੱਸੇ ਬਾਰੇ ਕਿਸੇ ਵੀ ਗੱਲ ਦਾ ਪਤਾ ਨਹੀਂ ਸੀ ਤੇ ਉਸਨੇ ਭਾਵੇਂ ਜੱਸੇ ਨੂੰ ਛੇੜਨ ਲਈ ਤੁੱਕਾ ਹੀ ਲਾਇਆ ਸੀ, ਪਰ ਫਿਰ ਵੀ ਗੱਲ ਉਹ ਪੂਰੀ ਟਿਕਾਣੇ ਲਾ ਗਿਆ ਸੀ। ਉਸਦੇ ਨਾਲ ਹੀ ਬੈਠਾ ਦਵਿੰਦਰ ਸਿੰਘ ਰੋਟੀ ਖਾਂਦਾ-ਖਾਂਦਾ ਉਸ ਵੱਲ ਵੇਖ ਰਿਹਾ ਸੀ। "ਭੂਆ ਜੀ, ਹਾਂ ਤੇ ਕਰਨ ਇੱਕ ਵਾਰ, ਮੈਂ ਤਾਂ ਆਪਣੀ ਜਠਾਣੀ ਲੱਭੀ ਵੀ ਬੈਠੀ ਆਂ ਆਪਣੀ ਰਿਸ਼ਤੇਦਾਰੀ ਵਿੱਚ ਹੀ।" ਫੁੱਫੜ ਦਵਿੰਦਰ ਸਿੰਘ ਦੀ ਥਾਲੀ ਵਿੱਚ ਗਰਮਾ-ਗਰਮ ਰੋਟੀ ਰੱਖਣ ਆਈ ਸਵੀਟੀ ਨੇ ਇੰਨੀ ਗੱਲ ਕਹੀ ਤੇ ਜੱਸੇ ਵੱਲ ਵੇਖ ਕੇ ਉਹਦਾ ਹਾਸਾ ਨਿਕਲ ਗਿਆ।
ਭਾਬੀ ਜੀ, ਤੁਹਾਨੂੰ ਕਸ਼ਟ ਕਰਨ ਦੀ ਲੋੜ ਨਹੀਂ ਲੋੜ, ਜੱਸਾ ਤਾਂ ਆਪੇ ਹੀ ਲੱਭੀ ਬੈਠਾ ਏ ਜਠਾਣੀ ਤੁਹਾਡੀ, ਮਿੰਦੀ ਨੇ ਫੱਟ ਜਵਾਬ ਦਿੱਤਾ। ਇਹ ਸੁਣ ਕੇ ਜੱਸੇ ਕੋਲ ਬੈਠੇ ਰਾਣੇ ਨੇ ਉਹਦੀ ਵੱਖੀ ਵਿੱਚ ਹੌਲੀ ਜਿਹੀ ਅਰਕ ਜਾਂ ਕੂਹਣੀ ਮਾਰ ਕੇ ਕੰਨ ਵਿੱਚ ਕਿਹਾ, ਪੁੱਤ ਅੱਜ ਨਹੀਂ ਸੁੱਕਾ ਬਚਦਾ, ਲੱਗਦਾ ਤੇਰਾ ਭਾਂਡਾ ਭੱਜ ਗਿਆ ਏ। ਰਾਣੇ ਵਿਚਾਰੇ ਨੂੰ ਉਹਦੇ ਪਿਓ ਵਾਂਗ ਹੀ ਕੁਝ ਵੀ ਪਤਾ ਨਹੀਂ ਸੀ ਕਿ ਇਹ ਸਾਰੀ ਗੇਮ ਜੱਸੇ ਦੇ ਡੈਡੀ ਨੂੰ ਮਨਾਉਣ ਲਈ ਖੇਡੀ ਜਾ ਰਹੀ ਸੀ। ਹੌਲੀ-ਹੌਲੀ ਮਿੰਦੀ ਤੇ ਦੀਸ਼ ਕੌਰ ਵੱਲੋਂ ਵੀ ਲਵਪ੍ਰੀਤ ਬਾਰੇ ਸਾਰਾ ਕੁਝ ਖੁੱਲ੍ਹ ਕੇ ਬਿਆਨ ਕਰ ਦਿੱਤਾ ਗਿਆ ਸੀ ਤੇ ਦੋਵਾਂ ਨੇ ਅਸਿੱਧੇ ਤੌਰ ਉੱਤੇ ਇਸ ਰਿਸ਼ਤੇ ਲਈ ਆਪਣੀ ਸਹਿਮਤੀ ਵੀ ਜ਼ਾਹਰ ਕਰ ਦਿੱਤੀ ਸੀ। ਮਿੰਦੀ ਨੇ ਤਾਂ ਇਹ ਵੀ ਦੱਸ ਦਿੱਤਾ ਸੀ ਕਿ ਡੈਡੀ ਜੀ ਇਸ ਰਿਸ਼ਤੇ ਨੂੰ ਮਨ੍ਹਾ ਕੀਤਾ। ਹੁਣ ਦਵਿੰਦਰ ਸਿੰਘ ਤੋਂ ਬਿਨਾਂ ਬਾਕੀ ਸਾਰੇ ਜਾਣੇ ਇਸ ਮਸਲੇ ਉੱਤੇ ਖੁੱਲ੍ਹ ਕੇ ਵੀ ਬੋਲ ਰਹੇ ਸਨ ਤੇ ਉਸ ਕੋਲ ਸਿਫਾਰਸ਼ਾਂ ਵੀ ਕਰ ਰਹੇ ਸਨ। ਮੈਂ ਪਹਿਲਾਂ ਮਿੰਦੀ ਦਾ ਰਿਸ਼ਤਾ ਕਰਨਾ ਏ। ਕਮਾਲ ਹੈ ਤੁਹਾਡੀ ਵੀ, ਲੋਕੀ ਤਾਂ ਕੁੜੀਆਂ ਛੋਟੀਆਂ ਹੋਣ ਦਾ ਵੀ ਮੁੰਡਿਆਂ ਤੋਂ ਪਹਿਲਾਂ ਵਿਆਹ ਦਿੰਦੇ ਨੇ ਤੇ ਤੁਸੀਂ ਸਾਰੇ ਮੈਨੂੰ ਛੋਟੇ ਮੁੰਡੇ ਨੂੰ ਵੱਡੀ ਕੁੜੀ ਤੋਂ ਪਹਿਲਾਂ ਹੀ ਵਿਆਹੁਣ ਵੱਲੋਂ ਕਹੀ ਜਾ ਰਹੇ ਜੇ। ਦਵਿੰਦਰ ਸਿੰਘ ਨੂੰ ਹਾਰ ਕੇ ਬੋਲਣਾ ਹੀ ਪਿਆ, ਪੁੱਤ ਆਪਾਂ ਏਦਾਂ ਕਰਦੇ ਹਾਂ ਕਿ ਰੋਕਾ ਕਰ ਦਿੰਦੇ ਹਾਂ ਜੱਸੇ ਦਾ ਤੇ ਵਿਆਹ ਮਿੰਦੀ ਤੋਂ ਬਾਅਦ ਕਰਾਂਗੇ। ਇੰਨੀ ਸੋਹਣੀ ਕੁੜੀ ਤੇ ਵਧੀਆ ਘਰ ਪਰਿਵਾਰ ਕਾਹਤੋਂ ਹੱਥੋਂ ਜਾਣ ਦੇਣਾ ਏ ਭਲਾ? ਪ੍ਰਸੰਨ ਕੌਰ ਨੇ ਆਪਣੇ ਜਵਾਈ ਦਾ ਤਰਲਾ ਮਾਰਿਆ। ਬੀਜੀ, ਕੁੜੀ ਵਾਲੇ ਜੱਸੇ ਨੂੰ ਕਿਹੜੇ ਬੇਸ ਉੱਤੇ ਰਿਸ਼ਤੇ ਲਈ ਹਾਂ ਕਰ ਦੇਣਗੇ? ਨਾ ਕੋਈ ਨੌਕਰੀ ਹੈ ਇਸ ਕੋਲ, ਨਾ ਹੀ ਅਸੀਂ ਜਾਇਦਾਦ ਪੱਖੋਂ ਉਹਨਾਂ ਦੇ ਮੇਚ ਦੇ ਹਾਂ। ਲੱਗਦਾ ਹੈ ਕਿ ਦਵਿੰਦਰ ਸਿੰਘ ਆਪਣੀ ਗੱਲ ਉੱਤੇ ਪੱਕੇ ਪੈਰੀਂ ਅੜਿਆ ਹੋਇਆ ਸੀ। ਇਸੇ ਰੌਲੇ ਰੱਪੇ ਦੇ ਵਿੱਚ ਹੀ ਸਵੀਟੀ ਨੇ ਜੱਸੇ ਕੋਲੋਂ ਫੋਨ ਫੜਿਆ ਤੇ ਲਵਪ੍ਰੀਤ ਦੀ ਫੋਟੋ ਵਾਰੋ-ਵਾਰੀ ਸਾਰਿਆਂ ਨੂੰ ਵਿਖਾ ਦਿੱਤੀ। ਸਾਰੇ ਜਣੇ ਹੀ ਲਵੀ ਦੀਆਂ ਖੁੱਲ੍ਹੀਆਂ ਤਾਰੀਫਾਂ ਕਰਨ ਲੱਗ ਪਏ। ਉਧਰੋਂ ਪ੍ਰਸੰਨ ਕੌਰ ਨੇ ਵੀ ਸਾਰਿਆਂ ਵਿੱਚ ਬੈਠਿਆਂ ਹੀ ਦੋ ਚਾਰ ਭਾਵੁਕ ਜਿਹੀਆਂ ਗੱਲਾਂ ਸੁਣਾ ਦਿੱਤੀਆਂ, ਜਿਨ੍ਹਾਂ ਨੂੰ ਸੁਣ ਕੇ ਦਵਿੰਦਰ ਸਿੰਘ ਨੇ ਆਪਣਾ ਆਖਰੀ ਫੈਸਲਾ ਜੱਸੇ ਦੇ ਹੱਕ ਵਿੱਚ ਸੁਣਾ ਦਿੱਤਾ। ਇਹਨੂੰ ਕਹੋ ਕਿ ਕੋਈ ਨੌਕਰੀ ਲੱਭ ਲਵੇ ਆਪਣੇ ਲਈ, ਜਿਸ ਦਿਨ ਲੱਭ ਲਵੇਗਾ ਉਸੇ ਦਿਨ ਰਿਸ਼ਤਾ ਭੇਜ ਦੇਵਾਂਗੇ ਕੁੜੀ ਵਾਲਿਆਂ ਦੇ ਘਰੇ। ਇਸ ਸ਼ਰਤ ਨੂੰ ਪੂਰਾ ਕੀਤੇ ਬਿਨਾਂ ਇਸ ਗੱਲ ਬਾਰੇ ਕੋਈ ਵੀ ਨਾ ਸੋਚੇ। ਮੈਂ ਕੁੜੀ ਵਾਲਿਆਂ ਘਰੋਂ ਬੇਇੱਜ਼ਤੀ ਕਰਵਾ ਕੇ ਨਹੀਂ ਮੁੜਨਾ ਚਾਹੁੰਦਾ। ਇਹ ਸੁਣ ਕੇ ਮੁੰਡਾ ਕੰਮਕਾਰ ਕੀ ਕਰਦਾ ਏ? ਜੱਸਾ ਆਪਣੇ ਪਿਓ ਦੇ ਮੂੰਹੋਂ ਇਹ ਗੱਲ ਸੁਣ ਕੇ ਪੂਰਾ ਖੁਸ਼ ਹੋ ਗਿਆ ਸੀ, ਕਿਉਂਕਿ ਇੱਕ ਤਾਂ ਨੌਕਰੀ ਲੱਭਣ ਵਾਲਾ ਕੰਮ ਉਸ ਲਈ ਕੋਈ ਔਖਾ ਨਹੀਂ ਸੀ ਤੇ ਦੂਜਾ ਲਵੀ ਦੇ ਘਰ ਇੱਕ ਵਾਰ ਰਿਸ਼ਤਾ ਜਾਣ ਦੀ ਦੇਰ ਸੀ, ਉਹਨਾਂ ਨੇ ਝੱਟ ਹਾਂ ਕਰ ਦੇਣੀ ਸੀ। ਵੈਸੇ ਤਾਂ ਸਾਰਿਆਂ ਨੇ ਦਵਿੰਦਰ ਸਿੰਘ ਨੂੰ ਮਨਾਉਣ ਲਈ ਆਪੋ ਆਪਣਾ ਪੂਰਾ ਯੋਗਦਾਨ ਪਾਇਆ ਸੀ, ਪਰ ਸਭ ਤੋਂ ਵੱਧ ਵਾਹ ਪੇਸ਼ ਸਵੀਟੀ ਨੇ ਹੀ ਲਗਾਈ ਸੀ। ਇਸ ਲਈ ਜੱਸੇ ਨੇ ਉਸਦਾ ਉਚੇਚੇ ਤੌਰ ਤੇ ਧੰਨਵਾਦ ਕੀਤਾ ਸੀ। ਜੱਸੇ ਨੇ ਰਾਤ ਨੂੰ ਹੀ ਫੋਨ ਉੱਤੇ ਸਾਰੀ ਗੱਲ ਲਵਪ੍ਰੀਤ ਨੂੰ ਦੱਸ ਦਿੱਤੀ। ਇਹ ਸਭ ਸੁਣ ਕੇ ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ।
ਉਸ ਨੇ ਮਿੰਟਾਂ ਵਿੱਚ ਜੱਸੇ ਦੀ ਨੌਕਰੀ ਵਾਲਾ ਮਸਲਾ ਵੀ ਹੱਲ ਕਰ ਦਿੱਤਾ। ਲਵੀ ਦੇ ਮਾਮੇ ਦਾ ਕੋਈ ਖਾਸ ਬੰਦਾ ਉਸ ਕਾਲਜ ਦੇ ਪ੍ਰਿੰਸੀਪਲ ਦਾ ਵਾਕਫ ਸੀ, ਜਿੱਥੇ ਲਵੀ ਤੇ ਜੱਸਾ ਪੜ੍ਹਦੇ ਰਹੇ ਸੀ। ਇਸ ਲਈ ਉਸਨੇ ਕਿਹਾ ਕਿ ਮਾਮਾ ਜੀ ਦੀ ਸਿਫਾਰਸ਼ ਨਾਲ ਉਹਨਾਂ ਦੋਵਾਂ ਨੂੰ ਹੀ ਲੈਕਚਰਾਰ ਦੀ ਜੌਬ ਮਿਲ ਜਾਵੇਗੀ। 2 ਕੁ ਮਹੀਨਿਆਂ ਤੱਕ ਕਾਲਜ ਦਾ ਨਵਾਂ ਸੈਸ਼ਨ ਹੋਣ ਵਾਲਾ ਸੀ। ਉਸ ਤੋਂ ਪਹਿਲਾਂ ਪਹਿਲ ਹੀ ਹਰ ਸਾਲ ਐਡਹੌਕ ਬੇਸਿਸ ਉੱਤੇ ਕਾਲਜ ਵਿੱਚ ਟੀਚਰ ਰੱਖੇ ਜਾਂਦੇ ਸਨ। ਜੱਸੇ ਨੇ ਲਵੀ ਅੱਗੇ ਸਵੀਟੀ ਦੀ ਵੀ ਰੱਜ ਕੇ ਸਿਫਤ ਕਰਦਿਆਂ ਕਿਹਾ ਕਿ ਉਸ ਵੱਲੋਂ ਬਹੁਤ ਜ਼ੋਰ ਲਾਇਆ ਗਿਆ ਕਿ ਕਿਤੇ ਜਾ ਕੇ ਸਾਡੇ ਰਿਸ਼ਤੇ ਲਈ ਬਾਪੂ ਨੇ ਹਾਂ ਕੀਤੀ ਏ। ਇਹ ਸੁਣ ਕੇ ਲਵੀ ਨੇ ਜੱਸੇ ਨੂੰ ਕਿਹਾ ਕਿ ਉਹ ਸਵੇਰੇ ਸਵੀਟੀ ਨਾਲ ਉਸਦੀ ਗੱਲ ਜ਼ਰੂਰ ਕਰਵਾਵੇ, ਤਾਂ ਕਿ ਲਵੀ ਉਸਦਾ ਵੀ ਧੰਨਵਾਦ ਕਰ ਸਕੇ। ਅਗਲੇ ਦਿਨ ਜੱਸੇ ਨੇ ਟਾਈਮ ਮਿਲਦੇ ਸਵੀਟੀ ਤੇ ਲਵੀ ਦੀ ਫੋਨ ਉੱਤੇ ਗੱਲ ਕਰਵਾ ਦਿੱਤੀ। ਹੈਲੋ, ਸਤਿ ਸ਼੍ਰੀ ਅਕਾਲ ਦੀਦੀ ਜੀ, ਲਵੀ ਨੇ ਸੰਗਦਿਆਂ ਹੋਇਆਂ ਕਿਹਾ। ਸਤਿ ਸ਼੍ਰੀ ਅਕਾਲ ਜੀ, ਪਰ ਤੁਸੀਂ ਮੈਨੂੰ ਦੀਦੀ ਨਾ ਕਹੋ, ਕਿਉਂਕਿ ਰਿਸ਼ਤੇ ਵਿੱਚ ਤੁਸੀਂ ਵੱਡੇ ਹੋ ਤੇ ਮੈਂ ਤੁਹਾਡੀ ਦਰਾਣੀ ਲੱਗਦੀ ਹਾਂ, ਸਵੀਟੀ ਨੇ ਹੱਸ ਕੇ ਜਵਾਬ ਦਿੱਤਾ। ਨਹੀਂ ਦੀਦੀ ਜੀ, ਮੈਂ ਤੁਹਾਡੇ ਤੋਂ ਛੋਟੀ ਹਾਂ, ਉਹ ਰਿਸ਼ਤਾ ਬਾਅਦ ਵਿੱਚ ਹੈ ਤੇ ਭੈਣ ਵਾਲਾ ਪਹਿਲਾਂ। ਹੋਰ ਸੁਣਾਓ, ਕੀ ਹਾਲ ਚਾਲ ਨੇ? ਸਵੀਟੀ ਸੱਚੀ ਹੀ ਸਵੀਟੀ ਤੋਂ ਉਮਰ ਵਿੱਚ ਕਾਫੀ ਛੋਟੀ ਸੀ। ਸਭ ਵਧੀਆ ਨੇ, ਤੁਸੀਂ ਸੁਣਾਓ, ਜੇਠ ਜੀ ਜ਼ਿਆਦਾ ਤੰਗ ਤਾਂ ਨਹੀਂ ਕਰਦੇ? ਸਵੀਟੀ ਨੇ ਉਸ ਨੂੰ ਛੇੜਦਿਆਂ ਕਿਹਾ। ਨਹੀਂ ਕਰਦੇ, ਹੁਣ ਜੇ ਕਰਨਗੇ ਵੀ ਤਾਂ ਤੁਸੀਂ ਮੇਰੇ ਨਾਲ ਹੋ, ਆਪਾਂ ਰਲ ਮਿਲ ਕੇ ਠੀਕ ਕਰ ਲਵਾਂਗੀਆਂ ਦੋਵੇਂ ਜਾਣੀਆਂ। ਇਹ ਕਹਿੰਦਿਆਂ ਲਵੀ ਵੀ ਹੱਸਣ ਲੱਗ ਪਈ। ਜਿੰਨੇ ਸੋਹਣੇ ਤੁਸੀਂ ਆਪ ਹੈ, ਓਨੇ ਸੋਹਣਾ ਤੁਹਾਡਾ ਹਾਸਾ ਵੀ ਏ। ਦੀਦੀ ਪਲੀਜ਼ ਤੁਸੀਂ ਮੇਰਾ ਨਾਂ ਲਵੋ, ਮੈਂ ਛੋਟੀ ਹਾਂ, ਭੈਣ ਹਾਂ ਤੁਹਾਡੀ। ਇਹਦਾ ਮਤਲਬ ਹੈ ਕਿ ਅੱਜ ਤੋਂ ਅਸੀਂ ਤਿੰਨ ਭੈਣਾਂ ਹੋ ਗਈਆਂ, ਹੈ ਨਾ? ਹਾਂਜੀ ਦੀਦੀ, ਤੁਹਾਡੀ ਛੋਟੀ ਸਿਸਟਰ ਤੇ ਬ੍ਰਦਰ ਕੀ ਕਰਦੇ ਆ? ਦੀਪ ਪਲੱਸ 2 ਚੋਂ ਪਾਸ ਹੋ ਗਈ ਆ, ਹੁਣ ਸ਼ਹਿਰ ਹੀ ਕਿਸੇ ਕਾਲਜ ਵਿੱਚ ਐਡਮਿਸ਼ਨ ਲੈਣੀ ਹੈ ਉਸਨੇ, ਤੇ ਟੋਨੀ 8ਵੀਂ ਵਿੱਚ ਪੜ੍ਹਦਾ ਏ। ਤੇ ਸਾਡਾ ਜਗਰਾਜ ਪੁੱਤ ਕੀ ਕਰ ਰਿਹਾ ਏ? ਉਹਨੂੰ ਅਜੇ ਸੌਣ ਤੋਂ ਬਿਨਾਂ ਕੋਈ ਕੰਮ ਨਹੀਂ ਏ। ਫੋਟੋ ਵਿਖਾਈ ਸੀ ਉਸ ਨੂੰ ਵੀ ਮੈਂ ਉਸਦੀ ਤਾਈ ਦੀ, ਬੜਾ ਖੁਸ਼ ਹੋਇਆ ਸੀ ਉਹ ਵੀ ਵੇਖ ਕੇ। ਤਾਈ ਸੁਣ ਕੇ ਲਵੀ ਨੂੰ ਸੰਗ ਆ ਗਈ। ਉਹ ਦੋਵੇਂ ਵਾਹਵਾ ਚਿਰ ਗੱਲਾਂ ਮਾਰਦੀਆਂ ਰਹੀਆਂ ਤੇ ਜਲਦੀ ਹੀ ਮੁਲਾਕਾਤ ਕਰਨ ਦਾ ਵਾਅਦਾ ਵੀ ਕਰ ਲਿਆ। ਸਵੀਟੀ ਨੇ ਤਾਂ ਲਵੀ ਨੂੰ ਇੱਥੋਂ ਤੱਕ ਕਹਿ ਦਿੱਤਾ ਕਿ ਉਹ ਕਿਸੇ ਦਿਨ ਜੱਸੇ ਨਾਲ ਪਿੰਡ ਘਰ ਹੀ ਆ ਜਾਵੇ ਮਿਲਣ ਉਸਨੂੰ। ਲਵੀ ਨੇ ਅੱਗੋਂ ਕਿਹਾ ਕਿ ਉਹ ਜਦੋਂ ਵੀ ਸ਼ਹਿਰ ਆਵੇ ਤਾਂ ਉਸਨੂੰ ਜ਼ਰੂਰ ਮਿਲ ਕੇ ਜਾਵੇ। ਜੱਸਾ ਬੜਾ ਖੁਸ਼ ਹੋਇਆ ਕਿ ਦੋਵਾਂ ਦੀ ਵਧੀਆ ਬੌਂਡਿੰਗ ਬਣ ਗਈ ਸੀ। ਲਵੀ ਦਾ ਫੋਨ ਨੰਬਰ ਉਸਨੇ ਸਵੀਟੀ ਨੂੰ ਦੇ ਦਿੱਤਾ ਸੀ। ਥੋੜ੍ਹੇ ਕੁ ਦਿਨਾਂ ਬਾਅਦ ਹੀ ਸਵੀਟੀ ਦੇ ਮਾਮੇ ਦੇ ਮੁੰਡੇ ਦਾ ਵਿਆਹ ਸੀ। ਉਸ ਦੇ ਸ਼ਗਨ ਦਾ ਪ੍ਰੋਗਰਾਮ ਸ਼ਹਿਰ ਵਿੱਚ ਹੀ ਇੱਕ ਪੈਲੇਸ ਵਿੱਚ ਸੀ।
ਸਵੀਟੀ ਨੇ ਜੱਸੇ ਤੇ ਲਵੀ ਨੂੰ ਫੋਨ ਕਰਕੇ ਇਨਵਾਈਟ ਕਰ ਦਿੱਤਾ ਸੀ। ਭਾਨੇ ਤੇ ਸਵੀਟੀ ਦੇ ਨਾਲ ਹੀ ਉਸਦੀ ਸੱਸ ਵੀ ਉੱਥੇ ਪਹੁੰਚੀ ਹੋਈ ਸੀ। ਲਵੀ ਤਾਂ ਪਹਿਲਾਂ ਹੀ ਆਪਣੀ ਦਰਾਣੀ ਨੂੰ ਮਿਲਣ ਦਾ ਮੌਕਾ ਭਾਲਦੀ ਸੀ, ਇਸ ਲਈ ਉਹ ਪੂਰਾ ਟੌਹਰ ਕੱਢ ਕੇ ਜੱਸੇ ਨਾਲ ਸ਼ਗਨ ਵੇਖਣ ਪਹੁੰਚ ਗਈ। ਸਵੀਟੀ ਨੇ ਲਵੀ ਬਾਰੇ ਆਪਣੇ ਸਾਰੇ ਪੇਕਿਆਂ ਵਾਲਿਆਂ ਨੂੰ ਦੱਸਿਆ ਤੇ ਕੱਲੇ-ਕੱਲੇ ਜੀਅ ਨੂੰ ਮਿਲਾਇਆ ਵੀ। ਉਹਨਾਂ ਸਾਰਿਆਂ ਨੇ ਹੀ ਲਵੀ ਦੇ ਰੰਗ ਰੂਪ ਵੀ ਤੇ ਬੜੀ ਸਿਫਤ ਕੀਤੀ। ਜੱਸੇ ਦੀ ਮਾਮੀ ਵੀ ਲਵੀ ਨੂੰ ਮਿਲ ਕੇ ਬਹੁਤ ਖੁਸ਼ ਹੋਈ ਸੀ। ਕਾਲਜ ਵਿੱਚ ਨਵਾਂ ਸੈਸ਼ਨ ਸ਼ੁਰੂ ਹੋ ਗਿਆ ਸੀ। ਲਵੀ ਨੇ ਆਪਣੇ ਮਾਮੇ ਦੀ ਸਿਫਾਰਸ਼ ਪਵਾ ਕੇ ਆਪਣੇ ਨਾਲ-ਨਾਲ ਜੱਸੇ ਨੂੰ ਵੀ ਕਾਲਜ ਵਿੱਚ ਨੌਕਰੀ ਦਵਾ ਦਿੱਤੀ ਸੀ। ਇਸ ਲਈ ਸ਼ਰਤ ਪੂਰੀ ਹੋਣ ਕਰਕੇ ਇੱਕ ਸ਼ਾਮ ਨੂੰ ਦਵਿੰਦਰ ਸਿੰਘ ਤੇ ਦੀਸ਼ ਕੌਰ ਨੂੰ ਆਪਣੇ ਨਾਲ ਲਿਆ ਤੇ ਦੋਵੇਂ ਜਣੇ ਸਿੱਧਾ ਹੀ ਲਵਪ੍ਰੀਤ ਦੇ ਘਰ ਉਹਦਾ ਰਿਸ਼ਤਾ ਮੰਗਣ ਚਲੇ ਗਏ। ਜੱਸੇ ਦਾ ਮੰਮੀ ਡੈਡੀ ਜਦੋਂ ਦੱਸੇ ਹੋਏ ਪਤੇ ਉੱਤੇ ਪਹੁੰਚੇ ਤਾਂ ਇੰਨੀ ਵੱਡੀ ਕੋਠੀ ਵੇਖ ਕੇ ਦੰਗ ਰਹਿ ਗਏ। ਉਸ ਤੋਂ ਬਾਅਦ ਅੰਦਰ ਵੜੇ ਤਾਂ ਲਵੀ ਦੇ ਪਰਿਵਾਰ ਦਾ ਰਹਿਣ ਸਹਿਣ ਤੇ ਠਾਠ ਬਾਠ ਵੇਖ ਕੇ ਉਹਨਾਂ ਦੀ ਅਮੀਰੀ ਦਾ ਪ੍ਰਭਾਵ ਹੋਰ ਵੀ ਡੂੰਘਾ ਹੋ ਰਿਹਾ ਸੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਲਵੀ ਨੇ ਬੜੇ ਹੀ ਪਿਆਰ ਨਾਲ ਕੀਤਾ। ਭਾਵੇਂ ਲਵੀ ਦੀ ਫੋਟੋ ਤਾਂ ਦਵਿੰਦਰ ਸਿੰਘ ਤੇ ਦੀਸ਼ ਕੌਰ ਦੋਵਾਂ ਨੇ ਪਹਿਲਾਂ ਹੀ ਦੇਖੀ ਹੋਈ ਸੀ, ਪਰ ਆਪਣੀ ਅੱਖੀਂ ਵੇਖਣ ਦਾ ਅੱਜ ਪਹਿਲਾ ਹੀ ਮੌਕਾ ਸੀ। ਬਿਲਕੁਲ ਸਿੰਪਲ ਜਿਹੇ ਸੂਟ ਵਿੱਚ ਸੀ ਉਹ, ਬਹੁਤ ਪਿਆਰੀ ਲੱਗ ਰਹੀ ਸੀ। ਜਿੰਨੀ ਦੇਰ ਨੂੰ ਲਵੀ ਨੇ ਉਹਨਾਂ ਦੋਵਾਂ ਨੂੰ ਡਰਾਇੰਗ ਰੂਮ ਵਿੱਚ ਬਿਠਾ ਕੇ ਜੂਸ ਪਿਲਾਇਆ, ਉਦੋਂ ਤੱਕ ਉਸਦੀ ਮੰਮੀ ਵੀ ਉਹਨਾਂ ਕੋਲ ਆ ਚੁੱਕੀ ਸੀ। ਹੋਣ ਵਾਲੀਆਂ ਕੁੜਮਣੀਆਂ ਆਪਸ ਵਿੱਚ ਇੰਝ ਗਲੇ ਲੱਗ ਕੇ ਮਿਲੀਆਂ ਜਿਵੇਂ ਬੜੇ ਚਿਰ ਪਹਿਲਾਂ ਹੀ ਪਹਿਚਾਣ ਹੋਵੇ। ਲਵੀ ਦੀ ਮਾਂ ਹਰਲੀਨ ਕੌਰ ਨਾਲ ਉਸਦੀ ਧੀ ਦੀ ਹਰ ਗੱਲ ਸਾਂਝੀ ਸੀ, ਇਸ ਲਈ ਜੱਸੇ ਦੇ ਮਾਂ-ਪਿਓ ਦੇ ਆਉਣ ਵੱਲੋਂ ਉਸਨੂੰ ਪਹਿਲਾਂ ਹੀ ਪਤਾ ਸੀ। ਹਰਲੀਨ ਕੌਰ ਨੇ 2 ਕੁ ਮਿੰਟਾਂ ਵਿੱਚ ਉਹਨਾਂ ਦੋਵਾਂ ਨੂੰ ਆਪਣੇਪਨ ਦਾ ਅਹਿਸਾਸ ਕਰਵਾ ਦਿੱਤਾ ਸੀ। ਫਿਰ ਲਵੀ ਨੂੰ ਉਹਨਾਂ ਕੋਲ ਬਿਠਾ ਕੇ ਹਰਲੀਨ ਕੌਰ ਆਪਣੇ ਘਰ ਵਾਲੇ ਜਸਮੇਰ ਸਿੰਘ ਨੂੰ ਬੁਲਾਉਣ ਚਲੀ ਗਈ। ਡਰਾਇੰਗ ਰੂਮ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਪਹਿਲ ਉਸਨੇ ਆਪਣੇ ਹਿਸਾਬ ਕਿਤਾਬ ਨਾਲ ਲਵੀ ਦੇ ਡੈਡੀ ਨੂੰ ਦੱਸ ਦਿੱਤਾ ਸੀ ਕਿ ਕਿਸੇ ਖਾਸ ਵਾਕਫ ਨੇ ਕਿਸੇ ਨੂੰ ਲਵੀ ਦੇ ਰਿਸ਼ਤੇ ਲਈ ਗੱਲ ਕਰਨ ਲਈ ਭੇਜਿਆ ਏ। ਲਵਪ੍ਰੀਤ ਨੇ ਜੱਸੇ ਨੂੰ ਪੂਰਾ ਭਰੋਸਾ ਦਿਵਾਇਆ ਸੀ ਕਿ ਉਸਦੇ ਘਰੇ ਰਿਸ਼ਤਾ ਆਉਣ ਦੀ ਦੇਰ ਏ, ਉਹਦੇ ਮਾਂ-ਪਿਓ ਨੇ ਝੱਟ ਹਾਂ ਕਰ ਦੇਣੀ ਹੈ। ਤੇ ਹੋਇਆ ਵੀ ਬਿਲਕੁਲ ਇੰਜ। ਲਵੀ ਦੇ ਪਿਓ ਨੇ ਬੜੇ ਹੀ ਠਰਮੇ ਨਾਲ ਦਵਿੰਦਰ ਸਿੰਘ ਤੇ ਦੀਸ਼ ਕੌਰ ਦੀ ਸਾਰੀ ਗੱਲ ਸੁਣੀ। ਉਸ ਤੋਂ ਬਾਅਦ 5 ਕੁ ਮਿੰਟ ਲਈ ਉਹ ਲਵੀ ਦਾ ਮਾਂ-ਪਿਓ ਸਲਾਹ ਕਰਨ ਵੱਲੋਂ ਕਹਿ ਵੱਖਰੇ ਕਮਰੇ ਵਿੱਚ ਚਲੇ ਗਏ। ਲਵੀ ਓਨੀ ਦੇਰ ਤੱਕ ਚਾਹ ਬਣਾ ਲਿਆਈ ਸੀ। ਦੀਸ਼ ਕੌਰ ਨੇ ਘੁੱਟ ਭਰਦਿਆਂ ਹੀ ਪਿਆਰ ਨਾਲ ਲਵੀ ਵੱਲ ਵੇਖਿਆ, ਜਿਵੇਂ ਕਹਿ ਰਹੀ ਹੋਵੇ, ਪੁੱਤ ਬਹੁਤ ਸਵਾਦ ਬਣਾਈ ਏ ਚਾਹ। ਵੇਖੋ ਭਾਜੀ, ਜੇਕਰ ਕੁੜੀ ਮੁੰਡਾ ਇੱਕ ਦੂਜੇ ਨੂੰ ਪਸੰਦ ਕਰਦੇ ਹਨ ਤੇ ਤੁਸੀਂ ਇਸ ਰਿਸ਼ਤੇ ਲਈ ਰਾਜ਼ੀ ਹੋ ਤਾਂ ਸਾਨੂੰ ਵੀ ਇਸ ਉੱਤੇ ਕੋਈ ਇਤਰਾਜ਼ ਨਹੀਂ ਹੈ।
ਸਭ ਤੋਂ ਵਧੀਆ ਗੱਲ ਇਹੀ ਲੱਗੀ ਏ ਮੈਨੂੰ ਕਿ ਤੁਸੀਂ ਮੁੰਡੇ ਵਾਲੇ ਹੋਣ ਦੇ ਬਾਵਜੂਦ ਖੁਦ ਸਾਡੀ ਧੀ ਦਾ ਸਾਕ ਮੰਗਣ ਆਏ ਹੋ। ਜਦੋਂ ਜਸਮੇਰ ਸਿੰਘ ਨੇ ਸੋਫੇ ਉੱਤੇ ਬੈਠਦਿਆਂ ਹੀ ਦਵਿੰਦਰ ਸਿੰਘ ਨੂੰ ਕਹੀ ਤਾਂ ਲਵੀ ਉਸ ਵੇਲੇ ਸ਼ਰਮਾ ਕੇ ਉੱਥੋਂ ਦੌੜ ਗਈ। ਇੰਨਾ ਸੁਣ ਕੇ ਲਵੀ ਦੀ ਮਾਂ ਤੇ ਹੋਣ ਵਾਲੀ ਸੱਸ ਉੱਠ ਕੇ ਇੱਕ ਦੂਜੇ ਦੇ ਗਲੇ ਮਿਲੀਆਂ ਤੇ ਵਧਾਈਆਂ ਦੇਣ ਲੱਗ ਪਈਆਂ। ਜੇ ਤੁਸੀਂ ਗੁੱਸਾ ਨਾ ਕਰੋ ਤਾਂ ਮੈਂ ਵੀ ਕੁਝ ਕਹਿਣਾ ਚਾਹੁੰਦਾ ਭਾਜੀ। ਦਵਿੰਦਰ ਸਿੰਘ ਨੇ ਇੰਨਾ ਕਿਹਾ ਤਾਂ ਹੋਣ ਵਾਲੀਆਂ ਕੁੜਮਣੀਆਂ ਦੇ ਨਾਲ-ਨਾਲ ਕਿਚਨ ਵਿੱਚ ਖੜ੍ਹੀ ਲਵੀ ਨੇ ਵੀ ਝੱਟ ਆਪਣੇ ਕੰਨ ਅਗਲੀ ਗੱਲ ਸੁਣਨ ਵੱਲ ਕਰ ਲਏ। ਜ਼ਰੂਰ ਕਹੋ ਜੀ, ਤੁਸੀਂ ਦਿਲ ਖੋਲ੍ਹ ਕੇ ਹਰ ਗੱਲ ਕਰ ਸਕਦੇ ਹੋ, ਜਸਮੇਰ ਸਿੰਘ ਨੇ ਬੜੀ ਹੀ ਹਲੀਮੀ ਨਾਲ ਜਵਾਬ ਦਿੱਤਾ। ਮੈਂ ਸਰਕਾਰੀ ਨੌਕਰੀ ਕਰਨ ਵਾਲਾ ਇੱਕ ਮਾਮੂਲੀ ਜਿਹਾ ਬੰਦਾ ਹਾਂ, ਨਾ ਹੀ ਮੇਰੇ ਕੋਲ ਕੋਈ ਬਹੁਤੀ ਜ਼ਮੀਨ ਜਾਇਦਾਦ ਹੈ, ਪਰ ਮੈਂ ਆਪਣੇ ਦੋਵਾਂ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਵਿੱਚ ਕੋਈ ਕਸਰ ਨਹੀਂ ਛੱਡੀ। ਉਹਨਾਂ ਨੂੰ ਵੀ ਸਰਕਾਰੀ ਨੌਕਰੀ ਮਿਲਦੀ ਆ ਜਾਂ ਨਹੀਂ, ਉਹਨਾਂ ਦੋਵਾਂ ਦੀ ਕਿਸਮਤ ਆ। ਮੈਂ ਤੁਹਾਨੂੰ ਇਸ ਰਿਸ਼ਤੇ ਲਈ ਧੱਕੇ ਨਾਲ ਮਨਾਉਣ ਦੇ ਹੱਕ ਵਿੱਚ ਬਿਲਕੁਲ ਨਹੀਂ ਹਾਂ। ਮੈਂ ਵੀ ਇੱਕ ਧੀ ਦਾ ਪਿਓ ਹਾਂ, ਇਸ ਲਈ ਮੈਂ ਇਹ ਕਲੀਅਰ ਕਰ ਦੇਣਾ ਚਾਹੁੰਦਾ ਹਾਂ ਕਿ ਅਸੀਂ ਤੁਹਾਡੀ ਧੀ ਨੂੰ ਇੱਥੋਂ ਵਰਗੀ ਐਸ਼ੋ ਆਰਾਮ ਦੀ ਜ਼ਿੰਦਗੀ ਸ਼ਾਇਦ ਕਦੇ ਨਾ ਦੇ ਸਕੀਏ, ਕਿਉਂਕਿ ਤੁਹਾਡੇ ਤੇ ਸਾਡੇ ਰਹਿਣ ਸਹਿਣ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਦਵਿੰਦਰ ਸਿੰਘ ਨੇ ਕੱਲੀ ਕੱਲੀ ਗੱਲ ਪੂਰੀ ਤਰ੍ਹਾਂ ਸੱਚ ਕਹੀ ਸੀ। ਵੀਰ ਜੀ, ਤੁਹਾਡੀਆਂ ਗੱਲਾਂ ਤੋਂ ਸਾਫ਼ ਪਤਾ ਲੱਗਦਾ ਕਿ ਤੁਸੀਂ ਦਿਲ ਤੋਂ ਕਿੰਨੇ ਅਮੀਰ ਹੋ। ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਤੁਹਾਡੇ ਘਰ ਮੇਰੀ ਧੀ ਇੱਥੇ ਨਾਲੋਂ ਵੀ ਵੱਧ ਕਿਤੇ ਐਸ਼ ਕਰੇਗੀ। ਬਾਕੀ ਸਾਨੂੰ ਦੋਵਾਂ ਜੀਆਂ ਨੂੰ ਆਪਣੀ ਧੀ ਉੱਤੇ ਤੇ ਸਾਡੇ ਵੱਲੋਂ ਉਸਦੇ ਕੀਤੇ ਪਾਲਣ ਪੋਸ਼ਣ ਉੱਤੇ ਪੂਰਾ ਭਰੋਸਾ ਹੈ। ਜੇ ਉਸਨੇ ਤੁਹਾਡੇ ਬੇਟੇ ਨੂੰ ਚੁਣਿਆ ਹੈ ਤਾਂ ਵੇਖ ਪਰਖ ਕੇ ਚੁਣਿਆ ਹੋਵੇਗਾ। ਇਸ ਬੋਲ ਹਰਲੀਨ ਕੌਰ ਲਵੀ ਦੀ ਮਾਂ ਦੇ ਮੂੰਹੋਂ ਨਿਕਲੇ ਸਨ, ਜਿਨ੍ਹਾਂ ਨੂੰ ਸੁਣ ਕੇ ਲਵੀ ਨੂੰ ਆਪਣੀ ਮਾਂ ਉੱਤੇ ਫਖਰ ਮਹਿਸੂਸ ਹੋ ਰਿਹਾ ਸੀ। ਬਾਕੀ ਕਹਾਣੀ ਕੱਲ੍ਹ ਜੀ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਣਾ ਜੀ। ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ ਜੀ ਤੇ ਸ਼ੇਅਰ ਵੀ। ਧੰਨਵਾਦ।